ਸਾਡੇ ਮੈਂਬਰ ਸੁਖਪਾਲ ਸਿੰਘ ਖਹਿਰਾ ਨੂੰ ਨੇਮ ਕਰਦਾ ਹਾਂ, ਨੇਮ ਕਰਦਾ ਹਾਂ, ਨੇਮ ਕਰਦਾ ਹਾਂ, ਇਹਨਾਂ ਨੂੰ ਸਦਨ ਤੋਂ ਬਾਹਰ ਕੱਢ ਦਿੱਤਾ ਜਾਵੇ।
ਹਾਂ, ਨਹੀਂ,
ਕਰਾਂਗੇ ਗੱਲ, ਆਪਾਂ ਕਰਾਂਗੇ, ਕਰਾਂਗੇ ਗੱਲ। ਕੱਢੋ,
ਇਹ ਡਿਸਟਰਬ ਕਰ ਰਹੇ ਜੀ ਸੈਸ਼ਨ ਨੂੰ।
ਤੁਸੀਂ ਚਲੇ ਜਾਓ ਜੀ,
ਤੁਸੀਂ ਇੰਨਾ ਇੰਨੀ ਦੇਰ ਇੱਕ ਬੰਦ ਤੁਹਾਨੂੰ ਡਾਕੂ ਕਹਿ ਰਹੇ ਆ ਜੀ, ਤੁਹਾਨੂੰ ਡਾਕੂ ਕਹਿ ਰਹੇ ਆ। ਆ ਆ ਤਾਂ ਇਹਨਾਂ ਦੀ ਆ ਇਹਨਾਂ ਦੀ ਹਿਸਟਰੀ ਹੈ ਜੀ, ਆ ਇਹਨਾਂ ਦੀ ਆ ਇਹਨਾਂ ਦੀ ਰਾਜਨੀਤਿਕ ਹਿਸਟਰੀ ਹੈ।
ਤੁਸੀਂ ਚਲੇ ਜਾਓ ਬਾਹਰ।
ਤੁਹਾਨੂੰ ਡਾਕੂ ਕਹਿ ਰਹੇ ਆ ਜੀ ਸਪੀਕਰ ਨੂੰ।
ਸੈਕਟਰੀ ਸਾਹਿਬ, ਇਹਨਾਂ ਨੂੰ ਇਹ- ਇਹਨਾਂ ਨੂੰ ਬਾਹਰ ਭੇਜਿਆ ਜਾਵੇ ਜੀ, ਪਲੀਜ਼ ਬਾਹਰ ਭੇਜੋ। ਚਲੋ ਬਸ, ਚਲ ਚਲ ਚਲ, ਕੰਮ ਚੱਲਣ ਦਿਓ ਜੀ।
ਉਹਨੂੰ ਕਹੀ ਜਾਂਦੇ ਮੈਂ ਚੱਲ ਜਾਣਾ ਬਾਹਰ, ਥੋੜਾ ਚਿਰ ਬੋਲ ਲੈਣ ਦੇ।
ਤੁਸੀਂ ਸਹਿ-
ਉਹ ਚਲੋ ਚਲੋ, ਸ਼ਾਬਾਸ਼, ਲੱਗੀ ਹਾਜ਼ਰੀ ਤੁਹਾਡੀ। ਉਹ ਚਲੇ ਜਾਣਾ, ਚਲੇ ਜਾਣਾ ਉਹਨੇ। ਉਹ ਹਾਂ, ਪਹਿਲੇ ਕਿਹੜਾ ਪਹਿਲੀ ਵਾਰ ਬਾਹਰ ਕੱਢੇ ਗਏ ਆ?
ਅ- ਆਪਾਂ ਇਹਨਾਂ ਨੂੰ ਅ, ਅ, ਤੁਹਾਨੂੰ
ਜੋ ਤੁਹਾਡੀ ਪਾਰਟੀ ਤੁਹਾਨੂੰ ਟਾਈਮ ਨਹੀਂ ਦਿੰਦੀ, ਅਸੀਂ ਕੀ ਕਰੀਏ? ਪੁੱਛੋ, ਪੁੱਛੋ। ਸਪੀਕਰ ਸਾਹਿਬ, ਸਪੀਕਰ ਸਾਹਿਬ, ਇਹ ਕਾਂਗਰਸ ਇਹ ਕਾਂਗਰਸ ਨਰੇਗਾ ਦੇ ਖਿਲਾਫ ਹੈ ਜਾਂ ਨਰੇਗਾ ਦੇ ਹੱਕ 'ਚ ਹੈ?
ਤੁਹਾਡੀ ਗੱਲ ਸੁਣ ਲਾਂਗੇ, ਮੈਂ ਨੇਮ ਕਰ ਚੁੱਕਿਆ। ਮਾਨਯੋਗ ਮੈਂਬਰ ਨੂੰ ਬਾਹਰ ਜਾਣਾ ਪਏਗਾ। ਸੈਕਟਰੀ ਸਾਹਿਬ,
ਇਹ ਕਾਂਗਰਸ ਨਰੇਗਾ ਦੇ ਖਿਲਾਫ ਹੈ ਜਾਂ ਨਰੇਗਾ ਦੇ ਹੱਕ 'ਚ ਹੈ?
ਮਾਨਯੋਗ ਮੈਂਬਰ ਨੂੰ ਬਾਹਰ ਕੱਢੋ।
ਇਹ ਜਾਣ ਬੁੱਝ ਕੇ ਪਲੈਨਿੰਗ ਕਰਕੇ ਆਏ ਨੇ ਕਿ ਇੱਥੇ ਮੁੱਖ ਮੰਤਰੀ ਨੂੰ ਬੋਲਣ ਨਹੀਂ ਦੇਣਾ, ਕਿਉਂਕਿ ਜਦੋਂ ਮੈਂ ਬੋਲੂੰਗਾ ਇਹਨਾਂ ਦੇ ਭੇਤ ਖੁੱਲਣਗੇ, ਭੇਤ ਖੁੱਲਣਗੇ ਤਾਂ ਇਹ ਰੌਲਾ ਪਾਉਂਦੇ ਆ, ਇਹ ਰੌਲਾ ਪਾਉਂਦੇ ਆ।
ਚਲੋ ਭੇਜੋ ਭੇ- ਮੈਂ ਵਾਚ ਐਂਡ ਵਾਰਡ ਨੂੰ ਡਾਇਰੈਕਟ ਕਰਦਾ ਕਿ ਇਹਨਾਂ ਨੂੰ ਬਾਹਰ ਕੱਢਤਾ ਜਾਵੇ ਜੀ।
ਹੋਰ ਕੋਈ ਹੋਰ ਕੋਈ ਗੱਲ ਨਹੀਂ, ਇਹਨਾਂ ਕੋਲੇ ਹੋਰ ਕੋਈ ਤਰਕ ਨਹੀਂ, ਕੋਈ ਤੱਥ ਨਹੀਂ। ਇਹਨਾਂ ਨੇ ਬਸ ਮੇਰਾ ਮੇਰੀ ਸਪੀਚ ਜਾਂ ਜੋ ਮੈਂ ਲੋਕਾਂ ਵੱਲੋਂ, ਆਮ ਗਰੀਬ ਲੋਕਾਂ ਵੱਲੋਂ ਬੋਲਣਾ, ਉਹਨੂੰ ਡਿਸਟਰਬ ਕਰਨਾ।
ਜਮਹੂਰੀਅਤ ਨੂੰ ਅਪਹੋਲਡ ਕਰਨ ਵਾਸਤੇ, ਆਪਣੇ ਪੰਜਾਬ ਦੀਆਂ ਗੱਲਾਂ ਕਰਨ ਵਾਸਤੇ ਅਗਰ ਮੈਨੂੰ ਨਾਮਜ਼ਦ ਕਰਕੇ ਅੱਜ ਸਪੀਕਰ ਨੇ ਕੱਢਿਆ ਤੇ ਮੈਂ ਸਮਝਦਾ ਮੈਨੂੰ ਮੇਰੇ ਵਾਸਤੇ ਮਾਣ ਦੀ ਗੱਲ ਹੈ, ਕਿਉਂਕਿ ਅੰਦਰ ਕੀ ਹੋ ਰਿਹਾ, ਮਹਿਜ਼ ਡਰਾਮਾ। ਪਿਛਲੇ ਤਿੰਨ ਘੰਟੇ ਤੋਂ ਬਹਿਸ ਚੱਲ ਰਹੀ ਹੈ। ਸਪੀਕਰ ਨੇ ਘੱਟੋ ਘੱਟ ਚਾਲੀ ਪੰਤਾਲੀ ਬੰਦਿਆਂ ਨੂੰ ਟਾਈਮ ਦਿੱਤਾ, ਇਕੱਲੇ ਆਪ ਉਸਨੇ ਪੈਂਤੀ ਮਿੰਟ ਰਿਕਾਰਡ ਤੇ ਲਏ। ਸਾਰੀਆਂ ਪਾਰਟੀਆਂ ਦੇ ਲੋਕਾਂ ਨੂੰ ਬੁਲਾ ਬੁਲਾ ਕੇ, ਸ਼ਾਇਦ ਕੋਈ ਗੈਲਰੀ ਚੋਂ ਬੰਦੇ ਰਹਿ ਗਏ ਹੋਣਗੇ ਕਿ ਗੈਲਰੀਆਂ ਚੋਂ ਮੈਂ ਕਿਹਾ ਬੁਲਾ ਕੇ ਉਹਨਾਂ ਨੂੰ ਬੁਲਾ ਦਿਓ, ਲੇਕਿਨ ਖਹਿਰੇ ਨੂੰ ਟਾਈਮ ਨਹੀਂ ਦੇਣਾ। ਮੈਂ ਤਾਂ ਸਿਰਫ ਖੜੇ ਹੋ ਕੇ ਉਹਨੇ ਗੱਲ ਪੁੱਛਣੀ ਸੀ ਕਿ ਤੁਹਾਨੂੰ ਕੋਈ ਮੇਰੇ ਨਾਲ ਪਰਸਨਲ ਰੰਜਿਸ਼ ਹੈ, ਕੋਈ ਤੁਹਾਡਾ ਮੈਂ ਜ਼ਾਤੀ ਨੁਕਸਾਨ ਕੀਤਾ ਸਪੀਕਰ ਸਾਹਿਬ, ਕੋਈ ਤੁਹਾਡੀ ਪੈਲੀ ਵਾਹੀ ਹੈ, ਕੋਈ ਤੁਹਾਡੀ ਵੱਟ ਵਾਹੀ ਹੈ, ਕੋਈ ਤੁਹਾਡੀ ਕੰਧ ਤੋੜੀ ਹੈ, ਕੋਈ ਤੁਹਾਨੂੰ ਅਪਸ਼ਬਦ ਕਦੀ ਬੁਲਾਏ ਹੋਣ। ਲੇਕਿਨ ਮੈਨੂੰ ਇਹ ਅੱਛੀ ਤਰ੍ਹਾਂ ਅੱਜ ਦਾ ਨਹੀਂ ਮਹਿਸੂਸ ਹੋ ਰਿਹਾ, ਕੁਝ ਸਾਲਾਂ ਤੋਂ ਮਹਿਸੂਸ ਹੋ ਰਿਹਾ ਕਿ ਸਪੀਕਰ ਬੇਬਸ ਹੈ, ਲਾਚਾਰ ਹੈ। ਇਹਨੂੰ ਪਿੱਛੋਂ ਹਦਾਇਤ ਅਰਵਿੰਦ ਕੇਜਰੀਵਾਲ ਦੀ, ਮਨੀਸ਼ ਸਿਸੋਦੀਆ ਦੀ ਔਰ ਸਾਜ਼ਿਸ਼ ਦੇ ਤਹਿਤ ਭਗਵੰਤ ਮਾਨ ਦੀ ਹਦਾਇਤ ਅਨੁਸਾਰ ਇਹ ਮੈਨੂੰ ਰੋਕਿਆ ਜਾ ਰਿਹਾ। ਮੈਨੂੰ ਸਾਢੇ ਤਿੰਨ ਸੌ ਸਾਲ ਸ਼ਹਾਦਤ ਗੁਰੂ ਤੇਗ ਬਹਾਦਰ ਸਾਹਿਬ ਦੀ, ਜਿੱਥੇ ਮੈਂ ਅੱਛੀਆਂ ਗੱਲਾਂ ਗੁਰੂ ਸਾਹਿਬ ਬਾਰੇ ਕਹਿਣੀਆਂ ਸੀ, ਅਨੰਦਪੁਰ ਸਾਹਿਬ ਦੀ ਧਰਤੀ ਤੇ ਉੱਥੇ ਵੀ ਨਹੀਂ ਬੋਲਣ ਦਿੱਤਾ। ਅੱਜ ਮੈਂ ਪਿਛਲੇ ਕਨਸਟੈਂਟਲੀ ਜਾਣ ਕੇ ਬੈਠਾ ਸੀਗਾ ਕਿ ਮੈਂ ਅੰਤ ਤੱਕ ਦੇਖਣਾ ਕਿ ਕੀ ਮੈਨੂੰ ਟਾਈਮ ਦੇਣਗੇ। ਮੈਂ ਜਿੱਦਾਂ ਪਹਿਲਾਂ ਕਿਹਾ, ਤਿੰਨ ਘੰਟੇ, ਸਾਢੇ ਤਿੰਨ ਘੰਟੇ ਬਹਿਸ ਸੁਣੀ। ਹੁਣ ਭਗਵੰਤ ਮਾਨ ਅੰਦਰ ਆਣ ਕੇ ਕਹਿ ਰਿਹਾ ਜੀ ਮੇਰੀ ਗੱਲ ਨਹੀਂ ਸੁਣਦੇ। ਭਗਵੰਤ ਮਾਨ ਤਾਂ ਬੈਠਾ ਨਹੀਂ ਸੀ ਅੰਦਰ ਹਾਲ 'ਚ, ਵਿਧਾਨ ਸਭਾ 'ਚ। ਉਹ ਤਾਂ ਸਿਰਫ ਆਪਣਾ ਭਾਸ਼ਣ ਕਰਨ ਵਾਸਤੇ ਅਖੀਰਲੇ ਪੰਦਰਾਂ ਮਿੰਟ ਵਿੱਚ ਆਉਂਦੇ ਨੇ ਜੀ। ਔਰ ਉਹ ਇਹ ਗੱਲ ਬਹਾਨਾ ਬਣਾ ਰਹੇ ਨੇ ਕਿ ਅਸੀਂ ਸਦਨ ਦੀ ਕਾਰਵਾਈ ਨੂੰ ਕੋਈ ਰੋਕ ਰਹੇ ਹਾਂ, ਕੋਈ ਉਸ ਨੂੰ ਹਾਈਜੈਕ ਕਰੇ। ਸਰਾਸਰ ਗਲਤ। ਮੈਂ ਇਸ ਡਿਬੇਟ ਵਿੱਚ ਮਾਅਨੇ ਖੇਜ਼ ਦੋ ਤਿੰਨ ਗੱਲਾਂ ਪਾਉਣੀਆਂ ਸੀਗੀਆਂ ਕਿ ਇਹ ਫੈਡਰਲਿਜ਼ਮ ਤੇ ਸਭ ਤੋਂ ਵੱਡਾ ਡਾਕਾ। Our country seems to be moving toward towards fascism, a fascist democracy like Pakistan. India is being uh, uh, slow by slow moving to a fascist democracy like Russia. India is moving to a fascist democracy like North Korea. ਇਹ ਗੱਲਾਂ ਮੈਂ ਕੰਡੈਮ ਕਰਨੀਆਂ ਸੀ ਬੀਜੇਪੀ ਦੀਆਂ। ਔਰ ਦੂਸਰਾ, ਫੈਡਰਲ ਢਾਂਚੇ ਤੇ ਹਮਲਾ ਇਸ ਲਈ ਆ ਕਿ ਕੋਈ ਵੀ ਸਟੇਟ ਚਾਲੀ ਪਰਸੈਂਟ ਸ਼ੇਅਰ ਨਹੀਂ ਯੋਗਦਾਨ ਪਾ ਸਕਦੀ, ਕੋਈ ਨਹੀਂ ਪਾ ਸਕਦੀ। ਪੰਜਾਬ ਆ- ਆਮ ਆਦਮੀ ਪਾਰਟੀ ਦੇ ਨਲਾਇਕੀ ਕਰਕੇ ਚਾਰ ਲੱਖ ਕਰੋੜ ਰੁਪਏ ਦੀ ਕਰਜ਼ਈ state. Can they contribute forty percent of MNREGA share uh, into the uh, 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 central scheme? They cannot. ਸਟੇਟਾਂ ਅੱਜ ਗਲੋਰੀਫਾਈਡ ਮਿਊਨਿਸਪੈਲਿਟੀਆਂ ਬਣ ਕੇ ਰਹਿ ਗਈਆਂ ਨੇ, ਹੋਰ ਕੁਝ ਨਹੀਂਗਾ। ਸਾਡੇ ਅਧਿਕਾਰ ਜਿਹੜੇ ਅਹ, ਜਿਹੜੇ ਪਹਿਲਾਂ ਕਿਸੇ ਵੇਲੇ ਇਕੱਲੇ ਨਿਰੋਲ ਸੂਬਿਆਂ ਦੇ ਕੋਲ ਸੀ, ਉਹ ਹੌਲੀ ਹੌਲੀ ਚੱਕ ਕੇ ਕੰਕਰੈਂਟ ਲਿਸਟ ਵਿੱਚ ਪਾਏ, ਕੰਕਰੈਂਟ ਲਿਸਟ ਵਿੱਚੋਂ ਚੱਕ ਕੇ ਹੌਲੀ ਹੌਲੀ ਸੈਂਟਰਲ ਲਿਸਟ ਪਾਤੇ। ਸਾਡੇ ਕੋਲ ਆਪਣੀ ਐਜੂਕੇਸ਼ਨ ਪੜ੍ਹਾਉਣ ਦਾ ਅੱਜ ਅਧਿਕਾਰ ਨਹੀਂਗਾ। ਅਸੀਂ ਆਪਣੇ ਸਾਹਿਬਜ਼ਾਦਿਆਂ ਦੀ ਕੁਰਬਾਨੀ, ਅਸੀਂ ਗੁਰੂ ਤੇਗ ਬਹਾਦਰ ਸਾਹਿਬ ਦੀ ਕੁਰਬਾਨੀ, ਅਸੀਂ ਆਪਣੇ ਦਸਮ ਪਿਤਾ ਦੀ ਕੁਰਬਾਨੀ, ਜਾਂ ਭਾਈ ਜੈਤਾ ਜੀ ਦੀ, ਭਾਈ ਜੀਵਨ ਜੀ ਦੀ, ਜਾਂ ਮੋਤੀ ਰਾਮ ਮਹਿਰਾ ਦੀ, ਜਾਂ ਦੀਵਾਨ ਟੋਡਰਮਲ ਦੀ, ਜਾਂ ਸ਼ੇਰ ਮੁਹੰਮਦ ਖਾਨ ਹਾਂ ਦਾ ਨਾਰਾ ਮਾਰਿਆ ਜਿਹਨੇ ਮਲੇਰਕੋਟਲੇ ਦਾ, ਅਸੀਂ ਤਾਂ ਉਹ ਆਪਣੇ ਬੱਚਿਆਂ ਨੂੰ ਪੜ੍ਹਾ ਹੀ ਨਹੀਂ ਸਕ ਰਹੇ। ਸਾਡੇ ਲੇਬਰ ਲਾਜ਼ ਤੇ ਡਾਕਾ ਪੈ ਗਿਆ। ਸਾਡਾ ਜਿਹੜਾ ਜਸਟਿਸ ਸਿਸਟਮ ਹੈ, ਰਿਫਾਰਮ ਐਡਮਿਨਿਸਟ੍ਰੇਟਿਵ ਜਸਟਿਸ ਦਾ, ਉਹਦੇ ਤੇ ਡਾਕਾ ਪੈ ਗਿਆ। ਸਾਡੇ ਫੋਰੈਸਟ ਦੇ ਕਾਨੂੰਨ ਸਾਰੇ ਕੰਕਰੈਂਟ ਲਿਸਟ ਤੇ ਨੇ। ਇਸ ਕਰਕੇ ਪੰਜਾਬ ਜਿਹੜੀ ਵਡੇਰੀ ਗੱਲ ਇਹ ਸੀਗੀ ਕਿ ਅੱਜ ਮੈਂ ਕਹਿਣਾ ਚਾਹੁੰਦਾ ਕਿ Anandpur Sahib Resolution is a very valid document even in twenty twenty-five. ਚਾਹੇ ਬਣਾਇਆ ਸ਼੍ਰੋਮਣੀ ਅਕਾਲੀ ਦਲ ਨੇ ਸੀਗਾ, ਉਸ ਵਕਤ ਉਹਨੂੰ ਭੰਡਿਆ ਗਿਆ, ਵੱਖਵਾਦੀ ਕਿਹਾ ਗਿਆ, ਉੱਤੇ ਕਈ ਤੰਜ਼ ਕੱਸੇ ਗਏ, ਪਰ ਮੈਂ ਸਮਝਦਾ ਕਿ ਅੱਜ ਵੀ ਉਹਦਾ ਰੈਲੇਵੈਂਸ ਬਹੁਤ ਜ਼ਿਆਦਾ, ਇਨਫੈਕਟ ਜ਼ਿਆਦਾ ਵਾ, ਕਿਉਂਕਿ ਅੱਜ ਸਾਡੀਆਂ ਸਟੇਟਾਂ ਦੇ ਸਾਰੇ ਅਧਿਕਾਰ ਖੁੱਸ ਗਏ ਨੇ। ਇਹ ਗੱਲਾਂ ਮੈਂ ਅੰਦਰ ਕਰਨੀਆਂ ਸੀ। ਮੈਂ ਸਪੀਕਰ ਨੂੰ ਪੁੱਛਣਾ ਚਾਹੁੰਦਾ, ਮੈਨੂੰ ਟਾਈਮ ਕਿਉਂ ਨਹੀਂ ਦਿੰਦਾ? Are you are you do you have any personal grudge against me ਕਿ ਕੇਜਰੀਵਾਲ ਦੇ ਕਹਿਣ ਤੇ ਆ ਜਾਂ ਕੋਈ ਨਫ਼ਰਤ ਦੀ ਭਾਵਨਾ ਵਾ? ਇਸ ਗੱਲ ਦਾ ਇਸ ਗੱਲ ਦਾ
ਖਹਿਰਾ ਸਾਹਿਬ,
ਲੇਕਿਨ ਖਹਿਰਾ ਸਾਹਿਬ, ਜਿਹੜਾ
ਖੁਲਾਸਾ
ਖਹਿਰਾ ਸਾਹਿਬ, ਤੁਹਾਡੀ ਪਾਰਟੀ ਨੇ ਕਿਉਂ ਨਹੀਂ ਸਮਾਂ ਦਿੱਤਾ ਜੀ ਇਸ ਚੀਜ਼ ਲਈ?
ਐਲੀਗੇਸ਼ਨ ਉਹਨਾਂ ਨੇ ਲਾਇਆ, ਕਹਿੰਦੇ ਤੁਹਾਡੀ ਪਾਰਟੀ ਨੇ ਤੁਹਾਡਾ ਨਾਂ ਕੱਟਤਾ, ਕਿਉਂਕਿ ਜਦੋਂ ਪੁੱਛਿਆ ਗਿਆ ਕਿ ਇੱਕ ਇੱਕ ਚਿਹਰਾ ਜਿਹੜਾ ਹੈ ਉਹ ਬੋਲੇਗਾ ਤੇ ਰਾਣਾ ਗੁਰਜੀਤ ਦਾ ਨਾਂ ਅੱਗੇ ਹੋਇਆ।
ਮੇਰੇ ਕੋਲ ਮੈਂ ਤੁਹਾਡੇ ਨਾਲ ਮੈਂ ਤੁਹਾਡੇ ਨਾਲ ਮੈਂ ਤੁਹਾਡੇ ਨਾਲ, ਆ ਲਓ, ਕੁਦਰਤੀ ਲੱਭ ਆ, ਪੜੋ, ਮੇਰੀ ਪਾਰਟੀ ਦੇ ਲਿਸਟ ਦੇ ਨਾਮ ਪੜੋ।
ਇੱਕ ਨੰਬਰ ਤੇ ਇੱਕ ਨਾਮ ਦੇਖੋ ਕਿਹਦਾ ਜੀ, ਇੱਕ ਨੰਬਰ ਤੇ ਨਾਮ ਦੇਖੋ ਸੁਖਪਾਲ ਸਿੰਘ ਖਹਿਰਾ। ਸਾਈਨ ਕਿਹਦੇ ਨੇ? ਲੀਡਰ ਆਫ ਆਪੋਜੀਸ਼ਨ। ਉਹਨੇ ਆਪਣਾ ਨਾਮ ਵੀ ਨਹੀਂ ਪਾਇਆ ਸਰਦਾਰ ਪ੍ਰਤਾਪ ਸਿੰਘ ਬਾਜਵਾ ਨੇ। ਉਹਨੂੰ ਪਤਾ ਸੀ ਖਹਿਰੇ ਨੂੰ ਬੋਲਣ ਨਹੀਂ ਦੇਣਾ। ਨੇ ਖਹਿਰੇ ਦਾ ਨਾਮ ਇੱਕ ਨੰਬਰ ਤੇ ਪਾ ਕੇ ਭੇਜਿਆ ਲੀਡਰ ਆਫ ਆਪੋਜੀਸ਼ਨ ਸਪੀਕਰ ਨੂੰ।
ਲੇਕਿਨ ਜਦੋਂ ਅੰਦਰ ਉਹਨਾਂ ਤੋਂ ਪੁੱਛਿਆ ਗਿਆ ਤੇ ਉਹਨਾਂ ਨੇ ਰਾਣਾ ਗੁਰਜੀਤ ਦਾ ਨਾਂ ਅੱਗੇ ਕਰਤਾ, ਤੁਹਾਨੂੰ ਬਿਠਾਤਾ ਉਹਨਾਂ ਨੇ।
ਉਹ ਬੋਲਣ ਹੀ ਨਹੀਂ ਦੇ ਰਹੇ। ਨਹੀਂ ਨਹੀਂ, ਉਹਦਾ ਪਹਿਲੀ ਵਾਰੀ ਸੀ ਜੀ। That was about ਸਾਹਿਬਜ਼ਾਦਿਆਂ ਦੀ ਜਿਹੜੀ ਸੀਗੀ ਕੰਟਰੀਬਿਊਸ਼ਨ, ਉਹਦੇ ਤੇ ਮੈਂ ਬੋਲਣ ਦਾ ਟਾਈਮ ਨਹੀਂ ਸੀ ਮੰਗਿਆ, ਮੈਂ ਮਨਰੇਗਾ ਦੇ ਟਾਈਮ ਮੰਗਿਆ ਸੀਗਾ। ਆਹ ਲਿਸਟ ਤੁਹਾਡੇ ਸਾਹਮਣੇ ਆ। Can you deplay the list? Can you like downplay the list? ਔਰ ਲੀਡਰ ਆਫ ਆਪੋਜੀਸ਼ਨ the mic ਬੰਦ ਕਰਤਾ। ਰਹਿ ਗਈ ਗੱਲ ਅਖੀਰਲੀ, ਇਹ ਸਦਨ ਆ, ਇਹ ਤਾਂ ਇੱਕ ਬਦਮਾਸ਼ਾਂ ਦਾ ਟੋਲਾ ਬਣ ਕੇ ਇੱਥੇ ਵੱਧ ਨਫਰੀ ਨਾਲ ਸ਼ਾਊਟਿੰਗ ਬ੍ਰਿਗੇਡ ਦਾ ਹਾਊਸ ਆ, ਬੰਧੂਆ ਮਜ਼ਦੂਰਾਂ ਦਾ ਇਹ ਸਦਨ ਆ। ਇਹਨਾਂ ਇਹ ਇਹ- ਇਹਨਾਂ ਦੇ ਪੱਲੇ ਕੱਖ ਨਹੀਂ। ਇਹ ਜਿਹੜੀਆਂ ਅੱਜ ਗੱਲਾਂ ਕਰਦੇ ਕਿ ਦਲਿਤਾਂ ਦੀ ਗੱਲਾਂ ਕਰਦੇ ਨੇ, ਦਲਿਤਾਂ ਦੇ ਦੋ ਬੱਚੇ ਝੂਠੇ ਪੁਲਿਸ ਮੁਕਾਬਲੇ ਵਿੱਚ ਅਬੋਹਰ ਪੁਲਿਸ ਨੇ ਮਾਰੇ, ਕੋਈ ਬੋਲਿਆ ਇਹਨਾਂ ਵਿੱਚੋਂ? ਪਟਿਆਲੇ ਦਾ ਨੌਜਵਾਨ ਇੱਕ ਜਸਪ੍ਰੀਤ ਸਿੰਘ ਝੂਠੇ ਪੁਲਿਸ ਮੁਕਾਬਲੇ 'ਚ ਮਾਰਿਆ, ਕੋਈ ਬੋਲਿਆ ਇਹਨਾਂ ਚੋਂ? ਸਾਡੇ ਸਿੱਖ ਨੌਜਵਾਨਾਂ ਨੂੰ ਐਨਐਸਏ ਲਾ ਕੇ ਤਿੰਨ ਸਾਲਾਂ ਤੋਂ ਅਸਾਮ ਦੀਆਂ ਜੇਲ੍ਹਾਂ 'ਚ ਰੱਖਿਆ, ਕੋਈ ਬੋਲਿਆ ਇਹਨਾਂ ਚੋਂ? ਹਰ ਤਰ੍ਹਾਂ ਦੀ ਮੋਦੀ ਦੀ ਜਿਹੜੀ ਤਾਨਾਸ਼ਾਹੀ ਹੈ, ਉਹ ਆਮ ਆਦਮੀ ਪਾਰਟੀ ਇੱਥੇ ਚਲਾ ਰਹੀ ਹੈ। ਉੱਥੇ ਕਹਿੰਦੇ ਈਡੀ ਸੀਬੀਆਈ ਗਲਤ ਕਰ ਰਹੀ ਹੈ, ਇੱਥੇ ਪੰਜਾਬ ਪੁਲਿਸ ਤੇ ਵਿਜੀਲੈਂਸ ਦਾ ਦੱਬ ਕੇ ਵਿਰੋਧ ਅ, ਇਸਤੇਮਾਲ ਕਰ ਰਹੇ ਨੇ ਔਰ ਆਪਣੇ ਵਿਰੋਧੀਆਂ ਦੇ ਉੱਤੇ ਝੂਠੇ ਪਰਚੇ ਦਰਜ ਕਰਕੇ ਅੰਦਰ ਕਰ ਰਹੇ ਨੇ। ਇਸ ਕਰਕੇ ਇਹ ਇੱਕ ਫਾਰਸਿਕਲ ਸੈਸ਼ਨ ਸੀਗਾ। ਮੈਂ ਪੁੱਛਣਾ ਚਾਹੁੰਦਾ, ਜਿਹੜਾ ਸਾਡਾ ਐਸਟੈਬਲਿਸ਼ਡ ਨੋਰਮ ਸੀ, ਬਜਟ ਇਜਲਾਸ, monsoon session and winter session, ਉਹ ਕਿਉਂ ਸਾਡੇ ਤੋਂ ਖੋਹੇ ਗਏ ਨੇ? ਇੱਕ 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 ਦਿਨ ਦੇ ਸੈਸ਼ਨ ਦਾ ਮਤਲਬ ਕੀ ਹੈ? ਕਦੀ ਦੇਖਿਆ ਤੁਸੀਂ ਕਿ ਉਹਦਾ ਕੀ ਹਸ਼ਰ ਨਿਕਲਿਆ? ਆਪਰੇਸ਼ਨ ਲੋਟਸ ਦੇ ਇੱਕ ਦਿਨ ਸੈਸ਼ਨ ਦਾ, ਬੀਬੀਐਮਬੀ ਦਾ ਮਤਾ ਪਾਸ ਕੀਤਾ, ਕੀ ਹਸ਼ਰ ਨਿਕਲਿਆ? ਅਗਨੀਵੀਰ ਦਾ ਮਤਾ ਪਾਸ ਕੀਤਾ, ਕੀ ਹਸ਼ਰ ਨਿਕਲਿਆ? ਇਸ ਦਾ ਮਨਰੇਗਾ ਦਾ ਮਤਾ ਪਾਸ ਕਰਨਗੇ, ਤੁਸੀਂ ਹਸ਼ਰ ਦੇਖ ਲੈਣਾ, ਰਾਜ ਭਵਨ ਦੇ ਕਿਸੇ ਕੋਨੇ ਵਿੱਚ ਅ, ਮਿੱਟੀ ਇਕੱਠੀ ਕਰਦਾ ਤੁਹਾਨੂੰ ਪਾਇਆ ਜਾਵੇਗਾ। ਸੋ ਇਸ ਕਰਕੇ ਮੈਨੂੰ ਤਾਂ ਮਾਣ ਹੈ ਕਿ ਪੰਜਾਬ ਦੇ ਹਿੱਤ ਦੀ ਗੱਲ ਕਰਨ ਲਈ, ਪੰਜਾਬ ਦੇ ਵੱਧ ਅਧਿਕਾਰਾਂ ਦੀ ਗੱਲ ਕਰਨ ਲਈ, ਫੈਡਰਲ ਢਾਂਚੇ ਦੀ ਗੱਲ ਕਰਨ ਲਈ ਅੱਜ ਸਪੀਕਰ ਨੇ ਮੈਨੂੰ ਨਾਮਜ਼ਦ ਕੀਤਾ। ਮੈਂ ਉਹਦਾ ਸਵਾਗਤ ਕਰਦਾ ਔਰ ਮੈਂ ਵਚਨਬੱਧ ਹਾਂ ਕਿ ਮੈਂ ਆਪਣੇ ਸੂਬੇ ਤੇ ਆਪਣੇ ਲੋਕਾਂ ਲਈ ਇਦਾਂ ਹੀ ਲੜਦਾ ਰਹੂੰ, ਭਾਵੇਂ ਪੰਜ ਕੇਸ ਛੱਡ ਕੇ ਛੇ ਬਣਾ ਲੈਣ, ਦਸ ਬਣਾ ਲੈਣ, ਅੰਦਰ ਕਰ ਲੈਣ, ਬਾਹਰ ਕਰ ਲੈਣ, ਨਾਮਜ਼ਦ ਕਰ ਦੇਣ, ਖਹਿਰਾ ਪੰਜਾਬ ਦੇ ਲਈ ਇਦਾਂ ਹੀ ਲੜਦਾ ਰਹੂ।
ਖਹਿਰਾ ਸਾਹਿਬ, ਅੱਜ ਮਤਲਬ ਜਿਸ ਤਰੀਕੇ ਨਾਲ ਤੁਹਾਨੂੰ ਨੇਮ ਕੀਤਾ ਗਿਆ, ਤੁਸੀਂ ਲੀਡਰ ਆਫ ਆਪੋਜੀਸ਼ਨ ਵੀ ਰਹੇ ਹੋ, ਬੜੇ ਜਜ਼ਬਾਤੀ ਜਿਹੜੇ ਨਜ਼ਰ ਆ ਰਹੇ ਹੋ, ਭਾਵੁਕ।
ਮੈਂ ਉਹ ਜ- ਭਾਵੁਕ ਨਹੀਂਗਾ, ਜ਼ੋਰ ਲਾਇਆ ਨਾ ਮੈਂ, ਕਿਉਂਕਿ ਮਾਈਕ ਜਦੋਂ ਆਫ ਕਰ ਦਿੰਦਾ ਸਪੀਕਰ, ਤੁਹਾਡੇ ਕੋਲ ਹੋਰ ਕੋਈ ਨਹੀਂਗਾ ਸਾਧਨ to speak louder so that the voice reaches the people of Punjab, gallery ਵਿੱਚ ਜਾਵੇ, ਤਾਂ ਕਰਕੇ ਹੈਗਾ। ਮੈਂ ਜਿੱਦਾਂ ਮੈਂ ਤਾਂ ਤੁਹਾਨੂੰ ਪਹਿਲਾਂ ਕਹਿ ਦਿੱਤਾ ਕਿ ਆਪਣੇ ਵੱਲੋਂ ਉਹਨਾਂ ਨੇ ਬੜੀ ਬਹਾਦਰੀ ਕੀਤੀ ਕਿ ਨਾਮਜ਼ਦ ਕਰਕੇ ਇੱਕ MLA ਨੂੰ ਕੱਢਤਾ, ਪਰ ਮੈਂ ਤਾਂ ਸਵਾਗਤ ਕਰਦਾ ਉਹਦਾ। ਮੇਰੇ ਲਈ ਤਾਂ ਬੜੇ ਫਖਰ ਦੀ ਗੱਲ ਹੈ ਕਿ ਜੇ ਪੰਜਾਬ ਨਾ ਖੜਨਾ ਦਲਿਤਾਂ ਤੇ ਨਰੇਗਾ ਨਾ ਖੜਨਾ, ਸਾਹਿਬਜ਼ਾਦਿਆਂ ਦੀ ਗੱਲ ਕਰਨੀ, ਗੁਰੂ ਤੇਗ ਬਹਾਦਰ ਦੀ ਸ਼ਹਾਦਤ ਦੀ ਗੱਲ ਕਰਨੀ, ਐਨਐਸਏ ਦਾ ਵਿਰੋਧ ਕਰਨਾ, ਝੂਠੇ ਪੁਲਿਸ ਮੁਕਾਬਲਿਆਂ ਦਾ ਵਿਰੋਧ ਕਰਨਾ, ਅਗਰ ਇਹ ਸਾਰੇ ਗੁਨਾਹ ਨੇ ਤੇ ਖਹਿਰਾ ਵੱਡਾ ਗੁਨਾਹਗਾਰ ਆ। ਇਸ ਲਈ ਮੈਂ ਇਸ ਗੱਲ ਦਾ ਸਵਾਗਤ ਕਰਦਾ, ਪਰ ਸਪੀਕਰ ਨੂੰ ਦੱਸਣਾ ਪਊਗਾ ਕਿਸੇ ਦਿਨ ਨੂੰ ਕਿ ਉਹਦੀ ਮੇਰੇ ਪ੍ਰਤੀ ਰੰਜਿਸ਼ ਕਿਉਂ ਆ, ਮੈਂ ਉਹਦਾ ਉਹਦਾ ਨੁਕਸਾਨ ਕੀ ਕੀਤਾ ਵਾ, ਮੈਂ ਉਹਦਾ ਕੋਈ, ਜਦੋਂ ਪਹਿਲਾਂ ਕਿਹਾ, ਰਿਪੀਟ ਕਰ ਰਿਹਾ, ਕੋਈ ਪਰਸਨਲ ਗਰਜ ਕੀ ਹੈ, ਜਾਂ ਉਹਨੂੰ ਦੱਸਣਾ ਪਊਗਾ, ਕਬੂਲ ਕਰਨਾ ਪਊਗਾ ਕਿ ਇਹ ਮੈਂ ਆਪਣੇ ਸੁਪਰੀਮੋ ਕੇਜਰੀਵਾਲ ਦੇ ਕਹਿਣ ਤੇ, ਭਗਵੰਤ ਮਾਨ ਦੇ ਇਸ਼ਾਰਿਆਂ ਤੇ ਇੱਕ ਆਦਮੀ ਦੀ ਆਵਾਜ਼ ਨੂੰ ਗੈਗ ਕਰ ਰਿਹਾ।
ਖਹਿਰਾ ਸਾਹਿਬ, ਅੱਖਾਂ ਨਮ ਨੇ ਖੈਰ।
ਇਹ ਸਪੀਕਰ ਦਾ ਕੋਈ ਪਰਸਨਲ ਪ੍ਰਾਪਰਟੀ ਨਹੀਂ ਕਿ ਪੰਜਾਬ ਵਿਧਾਨ ਸਭਾ, ਉਹਨੂੰ ਗਲਤਫਹਿਮੀ ਆ। ਉਹੀ ਕਹਿੰਦਾ ਕਿ ਜੋ ਮੈਂ ਕਹੂੰਗਾ ਉਹ ਹੋਊਗਾ। He is under a wrong impression. He is merely a custodian of the house. I am elected member. Like all the one hundred seventeen others, like the Chief Minister, I am an elected member. He cannot take away my right to speak. And ਅਗਰ ਇਦਾਂ ਕਰਦੇ ਰਹਿਣਗੇ, ਏਦਾਂ ਹੀ ਦੱਬ ਕੇ ਵਿਰੋਧ ਕਰਦੇ ਰਵਾਂਗੇ, ਭਾਵੇਂ ਪੰਜਾਹ ਵਾਰੀ ਨਾਮਜ਼ਦ ਕਰਨ, ਮੈਨੂੰ ਕੋਈ ਪਰਵਾਹ ਨਹੀਂ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਕੋਈ ਘੰਟਾ ਕੁ ਪਹਿਲਾਂ ਸਪੀਕਰ ਕੁਲਤਾਰ ਸੰਧਵਾਂ ਨੇ ਅਖੀਰ ਸਵੀਕਾਰ ਕਰ ਲਿਆ ਕਿ ਉਹ ਮੈਨੂੰ ਬਹੁਤ ਨਫ਼ਰਤ ਕਰਦਾ ਔਰ ਕੇਜਰੀਵਾਲ ਤੇ ਭਗਵੰਤ ਮਾਨ ਤੇ ਸਿਸੋਡੀਏ ਨੂੰ ਖੁਸ਼ ਕਰਨ ਵਾਸਤੇ ਅੱਜ ਮੈਨੂੰ ਉਹਨੇ ਪੰਜਾਬ ਦੀ ਵਿਧਾਨ ਸਭਾ ਚੋਂ ਨਾਮਜ਼ਦ ਕਰਕੇ, ਜਿਹੜੇ ਮਾਰਸ਼ਲ ਬੁਲਾ ਕੇ ਪੁਲਿਸ ਆਫਸਰਸ, ਤੇ ਮੈਨੂੰ ਵਿਧਾਨ ਸਭਾ ਚੋਂ ਬਾਹਰ ਕਢਵਾਤਾ। ਲੇਕਿਨ ਇਸ ਬਾਹਰ ਕੱਢਣ ਦੇ ਸਾਰੇ ਘਟਨਾਕ੍ਰਮ ਪਿੱਛੇ ਅਸਲੀਅਤ ਕੀ ਹੈ? ਕਿਉਂਕਿ ਮੈਨੂੰ ਦੇਖ ਰਿਹਾ ਸੀ ਕਿ ਭਗਵੰਤ ਮਾਨ ਕਹਿ ਰਿਹਾ ਜੀ, ਜਦ ਵੀ ਮੈਂ ਬੋਲਣ ਆਉਣਾ ਉਦੋਂ ਮੈਨੂੰ ਬੋਲਣ ਤੋਂ ਰੋਕਦੇ ਨੇ, ਸ਼ੋਰ ਮਚਾਉਂਦੇ ਨੇ। ਇਹ ਗੱਲ ਉਹਦੀ ਸਰਾਸਰ ਝੂਠੀ ਸੀਗੀ, ਕਿਉਂਕਿ ਅੱਜ ਸੈਸ਼ਨ ਸਵੇਰੇ ਗਿਆਰਾਂ ਵਜੇ ਲੱਗਿਆ। ਗਿਆਰਾਂ ਵਜੇ ਤੋਂ ਲੈ ਕੇ ਲਗਭਗ ਸਾਢੇ ਚਾਰ ਵਜੇ ਤੱਕ ਜਾਂ ਸਵਾ ਚਾਰ ਵਜੇ ਤੱਕ ਮੈਂ ਇੱਕ ਇੱਕ ਕਾਰਵਾਈ ਵਿੱਚ ਹਿੱਸਾ ਲਿਆ। ਮੈਂ ਇੰਤਜ਼ਾਰ ਕਰ ਰਿਹਾ ਸੀਗਾ ਕਿ ਜਦੋਂ ਮੇਰਾ ਟਾਈਮ ਆਵੇਗਾ ਤੇ ਮੈਂ ਮਨਰੇਗਾ ਦਾ ਜਿਹੜਾ ਮਹੱਤਵਪੂਰਨ ਕਾਨੂੰਨ ਆ, ਗਰੀਬਾਂ ਵਾਸਤੇ ਬਣਾਇਆ, ਉਹਨੂੰ ਕਿਵੇਂ ਤਹਿਸ ਨਹਿਸ ਕੀਤਾ ਬੀਜੇਪੀ ਨੇ, ਉਹਦੇ ਤੇ ਮੈਂ ਆਪਣੀ ਵਿਚਾਰ ਰੱਖੂੰਗਾ। ਪਰ ਸਪੀਕਰ ਮੈਨੂੰ ਮਤਲਬ ਅੱਜ ਦਾ ਨਹੀਂ, ਸਾਹਿਬ ਸੌਰੀ, ਜਿਹੜੇ ਗੁਰੂ ਤੇਗ ਬਹਾਦਰ ਸਾਹਿਬ ਦੇ ਸਾਢੇ ਤਿੰਨ ਸੌ ਸਾਲ ਸੀ ਅਨੰਦਪੁਰ ਸਾਹਿਬ ਸਪੈਸ਼ਲ ਸੈਸ਼ਨ, ਉੱਥੇ ਵੀ ਨਹੀਂ ਬੋਲਣ ਦਿੱਤਾ। ਉਹ ਤੋਂ ਪਿੱਛੇ ਜਿੰਨੇ ਵੀ ਸੈਸ਼ਨ ਹੋਏ ਪੰਜਾਬ ਵਿਧਾਨ ਸਭਾ ਦੇ, ਮੈਨੂੰ ਬੋਲਣ ਨਹੀਂ ਦਿੱਤਾ। ਔਰ ਅੱਜ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਮਨਰੇਗਾ ਦੀ ਬਹਿਸ ਦੇ ਉੱਤੇ ਆ ਸਾਡੇ ਲੀਡਰ ਆਫ ਆਪੋਜੀਸ਼ਨ ਨੇ ਬਕਾਇਦਾ ਇੱਕ ਨਾ ਨਾਮ ਲਿਖ ਕੇ ਭੇਜੇ ਸਪੀਕਰ ਨੂੰ ਵਿਧਾਨ ਸਭਾ ਨੂੰ ਸਵੇਰੇ, ਔਰ ਮੇਰਾ ਨਾਮ ਉਹਨੇ ਨਾਮਜ਼ਦ ਕੀਤਾ ਇੱਕ ਨੰਬਰ ਦੇ ਉੱਤੇ ਕਿ ਸੁਖਪਾਲ ਸਿੰਘ ਖਹਿਰਾ ਆਪਣੀ ਗੱਲ ਰੱਖੇਗਾ। ਤਾਂ ਚਲੋ, ਗੱਲ ਜਦੋਂ ਬਹਿਸ ਸ਼ੁਰੂ ਹੋਈ ਤੇ ਕਦੀ ਸਾਡੀ ਪਾਰਟੀ ਚੋਂ ਚਲੋ ਬੁਲਾ ਦੇਣ, ਸਾਡੇ ਕੁਲੀਗਸ ਆ, ਉਹਨਾਂ ਨੂੰ ਬੁਲਾਤਾ ਪਹਿਲਾਂ, ਮੈਨੂੰ ਕੋਈ ਇਤਰਾਜ਼ ਨਹੀਂ ਸੀਗਾ। ਫਿਰ ਮੇਰਾ ਖਿਆਲ ਹੈ ਘੱਟੋ ਘੱਟ ਨਹੀਂ ਤਾਂ ਪੈਂਤੀ ਚਾਲੀ ਬੋਕਰ ਪਾਰਟੀ ਦੇ ਐਮਐਲਏਜ਼ ਨੂੰ ਸਮਾਂ ਦਿੱਤਾ, ਸਾਰਿਆਂ ਨੂੰ ਦਿੱਤਾ, ਇੱਕ ਇੱਕ ਇੰਡੀਪੈਂਡੈਂਟ ਨੂੰ ਵੀ ਦਿੱਤਾ, ਇੱਕ ਅਕਾਲੀ ਦਲ ਨੂੰ ਵੀ ਦਿੱਤਾ, ਬੀਜੇਪੀ ਨੂੰ ਵੀ ਦਿੱਤਾ, ਕੋਈ ਪ੍ਰੋਬਲਮ ਨਹੀਂ। ਮੈਂ ਚਾਰ ਸਵਾ ਚਾਰ ਤੱਕ ਬੈਠਾ ਇੰਤਜ਼ਾਰ ਕਰ ਰਿਹਾ ਸੀ। ਮੈਨੂੰ ਪਤਾ ਸੀ ਇਹਨੇ ਮੈਨੂੰ ਟਾਈਮ ਨਹੀਂ ਦੇਣਾ, ਕਿਉਂਕਿ ਮੇਰੇ ਨਾਲ ਬੜੀ ਰੰਜਿਸ਼ ਰੱਖਦਾ ਕੋਈ ਪਰਸਨਲ, ਮੈਂ ਇਹਨੂੰ ਪੁੱਛਣਾ, ਮੈਂ ਬਾਅਦ ਚ ਦੱਸਦਾ ਤੁਹਾਨੂੰ। ਤੇ ਮੈਂ ਬੈਠਾ ਰਿਹਾ, ਬੈਠਾ ਰਿਹਾ, ਤਾਂ ਅਖੀਰ ਜਦੋਂ ਇਸਨੇ ਕਿਹਾ ਕਿ ਹੁਣ ਭਗਵੰਤ ਮਾਨ ਲਾਸਟ ਸਪੀਕਰ ਹੋਣਗੇ, ਤੇ ਮੈਂ ਉੱਥੇ ਖੜ ਕੇ ਆਪਣੇ ਮਾਈਕ ਤੇ, ਮਾਈਕ ਤਾਂ ਔਨ ਕਰਨਾ ਨਹੀਂ ਸੀਗਾ। ਇਹ ਜਿਹੜੀਆਂ ਤੁਸੀਂ ਸਮਝਦੇ ਕਿ ਲਾਈਵ ਪ੍ਰੋਸੀਡਿੰਗਸ ਆ ਵਿਧਾਨ ਸਭਾ ਦੀਆਂ, ਸਾਰੀਆਂ ਬੋਗਸ ਨੇ। ਜਦ ਤੁਹਾਨੂੰ ਕੈਮਰੇ ਤੇ ਨਹੀਂ ਦਿਖਾਉਣਾ, ਤੁਹਾਡਾ ਮਾਈਕ ਹੀ ਨਹੀਂ ਔਨ ਕਰਨਾ, ਤੁਸੀਂ ਜੋ ਮਰਜ਼ੀ ਕਹੀ ਜਾਓ। ਪਰ ਮੈਂ ਕਾਫੀ ਜ਼ੋਰਦਾਰ ਤਰੀਕੇ ਨਾਲ ਪਹਿਲਾਂ ਆਪਣੇ ਬੈਂਚ ਤੇ ਖੜ ਕੇ ਪੁੱਛਿਆ ਵਿਧਾਨ ਸਭਾ ਦੇ ਸਪੀਕਰ ਨੂੰ, ਕੁਲਤਾਰ ਸੰਧਵਾਂ ਨੂੰ, ਕਿ ਤੁਸੀਂ ਮੈਨੂੰ ਬੋਲਣ ਦਾ ਸਮਾਂ ਕਿਉਂ ਨਹੀਂ ਦਿੱਤਾ, ਜਦਕਿ ਮੇਰੀ ਪਾਰਟੀ ਹਰ ਵਾਰ ਦੀ ਤਰ੍ਹਾਂ ਐਤਕੀ ਵੀ ਉਹਨਾਂ ਨੇ ਲਿਖ ਕੇ ਭੇਜਿਆ, ਮੇਰਾ ਨਾਮ ਨੰਬਰ ਇੱਕ ਤੇ ਰੱਖਿਆ। ਕੋਈ ਜਵਾਬ ਨਹੀਂ ਸੀਗਾ। ਫਿਰ ਮੈਂ ਹੌਲੀ, ਜਦੋਂ ਮੇਰੀ ਗੱਲ ਨਹੀਂ ਸੁਣੀ ਜਾ ਰਹੀ ਸੀ, ਮੈਂ ਵੈਲ ਵਿੱਚ ਜਾ ਕੇ ਬਿਲਕੁਲ ਸਪੀਕਰ ਦੀ ਕੁਰਸੀ ਦੇ ਥੱਲੇ ਖੜ ਕੇ ਮੈਂ ਉਹਨੂੰ ਇਹ ਪੁੱਛਿਆ ਸਿਰਫ ਕਿ ਕੁਲਤਾਰ ਸੰਧਵਾਂ ਜੀ, ਪਹਿਲਾਂ ਦੱਸੋ ਤੁਹਾਨੂੰ ਕੋਈ ਮੇਰੇ ਨਾਲ ਜ਼ਾਤੀ ਰੰਜਿਸ਼ ਹੈ? ਕੋਈ ਮੈਂ ਤੁਹਾਡੀ ਪੈਲੀ ਵਾਹੀ ਹੋਵੇ ਧੱਕੇ ਦੇ ਨਾਲ, ਕੋਈ ਤੁਹਾਡੀ ਮੈਂ ਕੰਧ ਢਾਈ ਹੋਵੇ, ਜਾਂ ਤੁਹਾਨੂੰ ਕੋਈ ਅਪਸ਼ਬਦ ਬੋਲੇ ਹੋਣ, ਤੁਸੀਂ ਮੇਰੇ ਨਾਲ ਮੈਨੂੰ ਇਸ ਪੰਜਾਬ ਦੀ ਵਿਧਾਨ ਸਭਾ 'ਚ ਬੋਲਣ ਦਾ ਸਮਾਂ ਕਿਉਂ ਨਹੀਂ ਦਿੰਦੇ? ਮੈਂ ਜਿਵੇਂ ਬਾਕੀ ਇੱਕ ਸੌ ਸਤਾਰਾਂ ਮੈਂਬਰਸ ਨੇ, ਜਿਵੇਂ ਚੀਫ ਮਿਨਿਸਟਰ ਹੈ, ਉਦਾਂ ਦਾ ਮੈਂਬਰ ਵਿਧਾਨ ਸਭਾ ਦਾ ਮੈਂ ਵਾਂ। ਔਰ ਸਪੀਕਰ, ਮੇਰੇ ਵੀਰੋ ਤੇ ਭੈਣੋ, ਬਜ਼ੁਰਗੋ, ਇਹ ਕੋਈ ਖੁਦਾ ਨਹੀਂ ਹੁੰਦਾ। ਸਪੀਕਰ ਸਿਰਫ ਕਸਟੋਡੀਅਨ ਆ, ਰਖਵਾਲਾ ਵਾ ਉਸ ਸਦਨ ਦਾ ਕਿ ਮੈਂ ਉਹਨੂੰ ਚਲਾਉਣਾ ਵਾ। ਪਰ ਸਪੀਕਰ ਦੇ ਅੰਦਰ ਇਹ ਅਧਿਕਾਰ ਨਹੀਂ ਹੋ ਸਕਦਾ ਕਿ ਉਹ ਕਾਂਗਰਸ ਪਾਰਟੀ ਵੱਲੋਂ ਬਕਾਇਦਾ ਨਾਮਜ਼ਦ ਕਰਕੇ ਚਾਰ ਸਪੀਕਰਾਂ ਦੇ ਨਾਮ ਭੇਜੇ ਹੋਣ, ਤਿੰਨਾਂ ਨੂੰ ਬੁਲਾ ਦੇਵੇ ਤੇ ਖੈਰੇ ਨੂੰ ਉਹ ਛੱਡ ਦੇਵੇ। ਇਸ ਕਰਕੇ ਫਿਰ ਮੈਂ ਉੱਥੇ ਵੈਲ ਵਿੱਚ ਜ਼ਬਰਦਸਤ ਪ੍ਰੋਟੈਸਟ ਕੀਤਾ। ਮੈਂ ਮੇਰੇ ਨਾਲ ਪਿੱਛੇ ਮੇਰੇ ਪਾਰਟੀ ਦੇ ਕੁਲੀਗਸ ਖੜ ਗਏ। ਇਹ ਜਿਹੜੀ ਚਿੱਠੀ ਤੁਹਾਨੂੰ ਮੈਂ ਦਿਖਾਈ, ਇਹ ਸਰਦਾਰ ਪ੍ਰਤਾਪ ਸਿੰਘ ਬਾਜਵਾ, ਲੀਡਰ ਆਫ ਆਪੋਜੀਸ਼ਨ ਨੇ ਮੇਰਾ ਨਾਮ ਲਿਖ ਕੇ ਸਪੀਕਰ ਨੂੰ ਭੇਜਿਆ ਸੀ। ਉਹਨੇ ਆਪਣਾ ਵੀ ਨਾਮ ਛੱਡ ਦਿੱਤਾ। ਉਹਨੂੰ ਪਤਾ ਸੀਗਾ ਕਿ ਖੈਰੇ ਨੂੰ ਕਿਸੇ ਤਰੀਕੇ ਨਾਲ ਰੋਕਣਾ, ਤੇ ਮੈਂ ਆਪਣਾ ਨਾਮ ਵੀ ਛੱਡ ਦਿੰਦਾ ਅੱਜ, ਤੇ ਮੈਂ ਖੈਰੇ ਦਾ ਨਾਮ ਨੰਬਰ ਇੱਕ ਤੇ ਲਿਖ ਕੇ ਭੇਜ ਦਿੰਦਾ। ਫਿਰ ਮੈਂ ਸਪੀਕਰ ਨੂੰ ਪੁੱਛਿਆ ਵੀ ਤੁਹਾਨੂੰ ਕੋਈ ਕੇਜਰੀਵਾਲ ਕਹਿ ਰਿਹਾ ਮੈਨੂੰ ਰੋਕਿਆ ਜਾਵੇ, ਜਾਂ ਭਗਵੰਤ ਮਾਨ ਤੁਹਾਡੇ ਲਾਗੇ ਇੱਥੇ ਬੈਠਾ ਇਹ ਤੁਹਾਨੂੰ ਇਸ਼ਾਰੇ ਕਰਦੇ ਨੇ ਕਿ ਖੈਰੇ ਨੂੰ ਬੋਲਣ ਨਹੀਂ ਦਿੰਦਾ? ਅੱਜ ਤੁਹਾਨੂੰ ਪੰਜਾਬ ਦੀ ਜਨਤਾ ਤਿੰਨ ਕਰੋੜ ਆਬਾਦੀ ਨੂੰ ਦੱਸਣਾ ਪਵੇਗਾ ਕਿ ਖੈਰੇ ਨੂੰ ਤੁਸੀਂ ਇਸ ਸਦਨ ਵਿੱਚ ਕਿਉਂ ਨਹੀਂ ਬੋਲਣ ਦਿੰਦੇ। ਅਗਲੀ ਗੱਲ ਮੈਂ ਕਰਨੀ ਸੀ, ਜਿਹੜੀ ਸਭ ਤੋਂ ਇੰਪੋਰਟੈਂਟ, ਤੁਹਾਡੇ ਜ਼ਰੀਏ ਕਰ ਲੈਣਾ, ਕਿ ਇਹ ਜਿਹੜਾ ਅੱਜ ਮਨਰੇਗਾ ਤੇ ਬਹਿਸ ਕਰ ਰਹੇ ਸੀ, ਬਾਕੀ ਸਾਰੀਆਂ ਗੱਲਾਂ ਦਾ ਪਤਾ ਵਾ ਕਿ ਮਨਰੇਗਾ ਦਾ ਜਿਹੜਾ ਕਾਨੂੰਨ ਹੈ ਉਹਨੂੰ ਕਮਜ਼ੋਰ ਕਰਤਾ ਬੀਜੇਪੀ ਨੇ। ਉਹਨਾਂ ਨੇ ਸੱਠ ਚਾਲੀ ਦੇ ਰੇਸ਼ੋ ਨਾਲ ਸਰਕਾਰਾਂ ਸੂਬਿਆਂ ਨੂੰ ਕਹਿਤਾ ਕਿ ਚਾਲੀ ਪਰਸੈਂਟ ਤੁਸੀਂ ਦਿਓਗੇ। ਸਾਰੇ ਐਮਐਲਏਜ਼ ਨੇ ਆਪਣੀ ਆਪਣੀ ਗੱਲ ਕਹੀ। ਮੈਂ ਕਹਿਣਾ ਸੀਗਾ ਕਿ ਅਸਲ ਵਿੱਚ ਇਹ ਸਾਡੇ ਫੈਡਰਲ ਢਾਂਚੇ ਤੇ ਵੱਡਾ ਹਮਲਾ ਕੀਤਾ ਬੀਜੇਪੀ ਨੇ। ਮੈਂ ਇਹ ਗੱਲ ਆਪਣੀ ਉੱਥੇ ਰੱਖਣੀ ਸੀਗੀ। ਮੈਂ ਬੀਜੇਪੀ ਦਾ ਵਿਰੋਧ ਕਰਨਾ ਸੀ, ਪਰ ਇਹਨਾਂ ਦੀ ਨਫ਼ਰਤ ਹੀ ਇੰਨੀ ਜ਼ਿਆਦਾ ਵਾ ਕਿ ਇਹ ਮੈਨੂੰ ਰੋਕਣ ਦੇ ਚੱਕਰ ਦੇ ਵਿੱਚ ਸਾਰਾ ਇਹਨਾਂ ਨੇ ਜਿਹੜਾ ਘਟਨਾਕ੍ਰਮ ਕੀਤਾ। ਮੈਂ ਕਹਿਣਾ ਸੀਗਾ ਕਿ ਜਿਵੇਂ ਇੱਕ ਰੋਗ ਸਟੇਟ ਬਣ ਗਈ ਨਾ ਪਾਕਿਸਤਾਨ, ਕਹਿਣ ਨੂੰ ਜਮਹੂਰੀਅਤ ਹੈ ਲੇਕਿਨ ਅਸਲ ਵਿੱਚ ਪਿੱਛੇ ਜਮਹੂਰੀਅਤ ਨੂੰ ਚਲਾਉਣ ਵਾਲੀ ਫੌਜ ਬੈਠੀ ਆ। ਜਿਵੇਂ ਇੱਕ ਫਾਸਿਸਟ ਸਟੇਟ ਬਣ ਗਈ ਰਸ਼ੀਆ, ਜਿਵੇਂ ਪਿਊਟਨ ਨੇ ਆਪਣੇ ਆਪ ਨੂੰ ਸਾਰੀ ਉਮਰ ਵਾਸਤੇ ਡਿਕਲੇਅਰ ਕਰਤਾ ਇੱਕ ਕਿਸਮ ਦਾ ਰਾਸ਼ਟਰਪਤੀ ਉੱਥੋਂ ਦਾ, ਉਹਦੇ ਪਿੱਛੇ ਵੀ ਫੌਜ ਚਲਾ ਰਹੀ ਆ, ਤਾਨਾਸ਼ਾਹੀ ਚਲਾ ਰਹੀ ਆ। ਇਹ ਜਿਵੇਂ ਕਿ ਇੱਕ ਨਾਰਥ ਕੋਰੀਆ ਦੀ ਸਟੇਟ ਹੈ, ਇੱਥੇ ਪੱਕਾ ਡਿਕਟੇਟਰ ਹੈ, ਪਰ ਇੱਕ ਫਰਜ਼ੀ ਜਿਹੀ ਡੈਮੋਕ੍ਰੇਸੀ ਉਹ ਵੀ ਕਰਾਉਂਦਾ। ਐਵੇਂ ਬੀਜੇਪੀ ਦੀ ਸਰਕਾਰ ਤੇ ਮੋਦੀ ਸਾਹਿਬ ਇਸ ਦੇਸ਼ ਨੂੰ ਹੌਲੀ-ਹੌਲੀ ਇੱਕ ਫਾਸਿਸਟ ਸਟੇਟ ਵੱਲ ਨੂੰ ਲੈ ਕੇ ਜਾ ਰਹੇ ਨੇ। ਔਰ ਰਾਹੁਲ ਗਾਂਧੀ ਨੇ ਜਿਹੜਾ ਵੋਟ ਚੋਰੀ ਦਾ ਮਸਲਾ ਉਠਾਇਆ, ਉਹ ਬਹੁਤ ਵਾਜਬ। ਅੱਜ ਤੱਕ ਨਾ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਕੋਲ ਕੋਈ ਜਵਾਬ ਹੈ, ਨਾ ਬੀਜੇਪੀ ਦੇ ਕੋਲ ਕੋਈ ਤਰਕ ਤੇ ਦਲੀਲ ਹੈ। ਕਿਵੇਂ ਬੀਜੇਪੀ ਨੇ ਇਸ ਦੇਸ਼ ਦੇ ਇਲੈਕਸ਼ਨ ਕਮਿਸ਼ਨ ਸਮੇਤ ਇੰਪੋਰਟੈਂਟ ਵਾਈਟਲ ਇੰਸਟੀਟਿਊਸ਼ਨਸ ਨੂੰ ਹਾਈਜੈਕ ਕਰ ਲਿਆ, ਕਿਵੇਂ ਸਾਰੀਆਂ ਸਕੀਮਾਂ ਦੇ ਨਾਮ ਬਦਲ ਦਿੱਤੇ, ਸ਼ਹਿਰਾਂ ਦੇ ਨਾਮ ਬਦਲ ਦਿੱਤੇ, ਏਅਰਪੋਰਟਸ ਦੇ ਨਾਮ ਬਦਲ ਦਿੱਤੇ, ਤਾਂ ਇਸ ਨੂੰ ਤਾਨਾਸ਼ਾਹੀ ਹੀ ਕਿਹਾ ਜਾ ਰਿਹਾ। ਇਹ ਤਾਂ ਮੈਂ ਸਾਰੀਆਂ ਗੱਲਾਂ ਉੱਥੇ ਰੱਖਣੀਆਂ ਸੀ। ਔਰ ਮੈਂ ਕਹਿਣਾ ਚਾਹੁੰਦਾ ਸੀਗਾ ਕਿ ਇਹ ਸਾਡੇ ਫੈਡਰਲ ਢਾਂਚੇ ਤੇ ਅਸਲ ਹਮਲਾ ਵਾ, ਕਿਉਂਕਿ ਕੋਈ ਵੀ ਸਟੇਟ ਚਾਲੀ ਪਰਸੈਂਟ ਨਰੇਗਾ ਦੀ ਕੰਟਰੀਬਿਊਸ਼ਨ ਨਹੀਂ ਕਰ ਸਕਦੀ। ਪੰਜਾਬ ਤਾਂ ਇਹਨਾਂ ਨੇ, ਬੋਕਰ ਪਾਰਟੀ ਨੇ ਚਾਰ ਲੱਖ ਕਰੋੜ ਤੋਂ ਉੱਤੇ ਦਾ ਕਰਜ਼ਾ ਕਰਜ਼ਾਈ ਸਟੇਟ ਬਣਾਤਾ। ਇਹਨਾਂ ਦੇ ਕੋਲ ਕੁਝ ਹਜ਼ਾਰ ਕਰੋੜ ਰੁਪਏ ਆਪਣੇ ਕੰਟਰੀਬਿਊਸ਼ਨ ਚਾਲੀ ਪਰਸੈਂਟ ਪਾਉਣ ਨੂੰ ਕਿੱਥੇ ਹੋਵੇਗਾ? ਇਹ ਮੈਂ ਗੱਲ ਕਹਿਣੀ ਸੀਗੀ ਕਿ ਹੌਲੀ ਹੌਲੀ ਸੂਬਿਆਂ ਨੂੰ ਕੇਂਦਰ ਨੇ ਇੱਕ ਮਿਊਨਿਸਪੈਲਿਟੀ ਬਣਾ ਕੇ ਰੱਖ ਦਿੱਤਾ ਵਾ, ਕੋਈ ਅਧਿਕਾਰ ਨਹੀਂ। ਔਰ over a period of time ਜਿਹੜੇ ਸਾਡੇ ਸਟੇਟ ਸਬਜੈਕਟ ਸੀ, ਜਿਵੇਂ ਐਜੂਕੇਸ਼ਨ ਸੀ, ਉਹਨੂੰ ਹੌਲੀ ਹੌਲੀ ਕੰਕਰੈਂਟ ਲਿਸਟ ਤੇ ਪਾਤਾ, ਸਾਂਝੀ ਲਿਸਟ ਤੇ ਪਾਤਾ। ਬਹੁਤ ਸਾਰੇ ਜਿਹੜੇ ਕੰਕਰੈਂਟ ਲਿਸਟ ਤੇ ਸੀਗੇ ਸਬਜੈਕਟਸ ਸਟੇਟਾਂ ਦੇ ਅਧਿਕਾਰ ਦੇ, ਉਹ ਚੱਕ ਕੇ ਕੇਂਦਰ ਨੇ ਆਪਣੀ ਸੈਂਟਰਲ ਲਿਸਟ 'ਚ ਪਾਤਾ। ਜੇ ਸਾਡੀ ਐਜੂਕੇਸ਼ਨ, ਸਾਡੇ ਕੋਲ ਤਾਲੀਮ ਪੜ੍ਹਾਉਣ ਵਾਲੇ ਨਹੀਂ ਅਸੀਂ, ਤੇ ਫਿਰ ਆਪਣੇ ਬੱਚਿਆਂ ਨੂੰ, ਸਾਡਿਆਂ ਨੂੰ ਕਿਵੇਂ ਅਸੀਂ ਸਾਹਿਬਜ਼ਾਦਿਆਂ ਦਾ ਇਤਿਹਾਸ ਪੜ੍ਹਾਵਾਂਗੇ? ਕਿਵੇਂ ਅਸੀਂ ਉਹਨਾਂ ਦੀ ਕੁਰਬਾਨੀ ਦੱਸਾਂਗੇ? ਕਿਵੇਂ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਦਾ ਦੱਸਾਂਗੇ? ਕਿਵੇਂ ਅਸੀਂ ਦਸਮ ਪਿਤਾ ਦੀ ਕੁਰਬਾਨੀ ਦੱਸਾਂਗੇ? ਕਿਵੇਂ ਮੋਤੀ ਰਾਮ ਮਹਿਰਾ ਦਾ ਰੋਲ ਦੱਸਾਂਗੇ, ਭਾਈ ਜੈਤਾ ਜੀ ਦਾ, ਭਾਈ ਜੀਵਨ ਸਿੰਘ ਜੀ ਦਾ? ਕਿਵੇਂ ਅਸੀਂ ਦੀਵਾਨ ਟੋਡਰਮਲ ਦੀ ਕੰਟਰੀਬਿਊਸ਼ਨ ਦੱਸਾਂਗੇ? ਕਿਵੇਂ ਸ਼ੇਰ ਮੁਹੰਮਦ ਖਾਨ ਮਲੇਰਕੋਟਲੇ ਦਾ ਨਵਾਬ, ਜਿਹਨੇ ਹਾਅ ਦਾ ਨਾਰਾ ਮਾਰਿਆ ਸੀ, ਅਸੀਂ ਆਪਣੇ ਬੱਚਿਆਂ ਨੂੰ ਮਹਾਰਾਜਾ ਰਣਜੀਤ ਸਿੰਘ ਦਾ ਇੱਕ ਸੁਨਹਿਰੀ ਰਾਜ ਲਗਭਗ ਚਾਲੀ ਸਾਲ ਇੱਥੇ ਪੰਜਾਬ ਦੇ ਵਿੱਚ ਰਿਹਾ, ਅਸੀਂ ਉਹਨਾਂ ਨੂੰ ਕਿਵੇਂ ਪੜ੍ਹਾਵਾਂਗੇ? ਜਾਂ ਹੋਰ ਸਾਡੇ ਪੁਰਖਿਆਂ ਨੇ ਜੋ ਪੰਜਾਬ ਵਾਸਤੇ ਕੀਤਾ, ਸਾਰੇ ਵਰਗਾਂ ਦੇ ਲੋਕਾਂ ਨੇ, ਸਾਰੇ ਧਰਮਾਂ ਦੇ ਲੋਕਾਂ ਨੇ ਕੰਟਰੀਬਿਊਟ ਕੀਤਾ, ਕਿਵੇਂ ਪੜ੍ਹਾਵਾਂਗੇ? ਮੈਂ ਤਾਂ ਗੱਲਾਂ ਇਹ ਕਹਿਣੀਆਂ ਸੀ ਅੱਜ ਵਿਧਾਨ ਸਭਾ ਦੇ ਵਿੱਚ ਕਿ ਅੱਜ ਸਾਡੇ ਫੈਡਰਲ ਢਾਂਚੇ ਤੇ ਹਮਲਾ ਵਾ। ਅੱਜ ਸਾਰੀਆਂ ਸਾਰੇ ਦੇਸ਼ ਦੀਆਂ ਪਾਰਟੀਆਂ ਨੂੰ, ਸਾਰੀਆਂ ਸਟੇਟਸ ਦੇ ਸਰਕਾਰਾਂ ਨੂੰ ਇਕੱਠੇ ਹੋ ਕੇ ਕੇਂਦਰ ਦੇ ਖਿਲਾਫ ਖੜਨਾ ਚਾਹੀਦਾ ਕਿ ਸਾਨੂੰ ਸਟੇਟਸ ਦੇ ਅਧਿਕਾਰ ਦੁਬਾਰਾ ਬਹਾਲ ਕੀਤੇ ਜਾਣ। ਸ਼੍ਰੋਮਣੀ ਅਕਾਲੀ ਦਲ ਨੇ ਉੱਨੀ ਸੌ ਬਹੱਤਰ ਚ ਓਰੀਜਨਲ ਅਮੈਂਡਡ ਰੈਜ਼ੋਲੂਸ਼ਨ ਉੱਨੀ ਸੌ ਅਠੱਤਰ ਚ ਪਾਸ ਕੀਤਾ ਸੀ, ਅਨੰਦਪੁਰ ਸਾਹਿਬ resolution. It was exactly demanding more powers for the states. ਅੱਜ ਅੱਜ ਵੀ ਮੈਂ ਸਮਝਦਾ ਕਿ ਪੰਜਾਹ ਸਾਲ ਬਾਅਦ ਵੀ ਉਹ ਰੈਜ਼ੋਲੂਸ਼ਨ ਅੱਜ ਵੀ ਇੰਪੋਰਟੈਂਟ ਹੈ। ਜਦ ਤੱਕ ਸਾਨੂੰ ਸਾਡੇ ਅਧਿਕਾਰ ਨਹੀਂ ਮਿਲਣਗੇ, ਸਾਡੇ ਲੇਬਰ ਲਾਜ਼ ਨਹੀਂ ਅਸੀਂ ਬਣਾ ਸਕਾਂਗੇ, ਸਾਡੇ ਕੋਲ ਟੈਕਸੇਸ਼ਨ ਨਹੀਂ ਰਹੀ। One nation one tax, G S T ਦੇ ਨਾਮ ਤੇ ਸਾਡੇ ਸਾਰੇ ਜਿਹੜੇ ਅਧਿਕਾਰ ਆ ਉਹ ਖੋਹ ਕੇ ਲੈ ਗਿਆ ਕੇਂਦਰ ਦੀ ਸਰਕਾਰ। ਅਸੀਂ ਸਾਡੇ ਕੋਲ ਕੋਈ ਪੈਸਾ ਨਹੀਂਗਾ, ਅਸੀਂ ਤਾਂ ਤਨਖਾਹਾਂ ਤੇ ਪੈਨਸ਼ਨਾਂ ਨਹੀਂ ਦੇ ਸਕਦੇ। ਪਿਛਲੇ ਦੋ ਹਜ਼ਾਰ ਪੱਚੀ ਵਿੱਚ ਜਿਹੜਾ ਲੰਘ ਰਿਹਾ, ਕੱਲ ਖਤਮ ਹੋ ਜਾਣਾ, ਅਸੀਂ ਕਿਸੇ EMPLOYEE ਨੂੰ, ਕਿਸੇ ਪੈਨਸ਼ਨਰ ਨੂੰ ਡੀਏ ਦੀ ਕਿਸ਼ਤ ਨਹੀਂ ਦੇ ਸਕੇ।
ਅਸੀਂ ਛੋਟੀਆਂ-ਛੋਟੀਆਂ ਸਕੀਮਾਂ ਵਿੱਚ ਆਪਣਾ ਹਿੱਸਾ ਨਹੀਂ ਪਾ ਸਕਦੇ। ਇਹ ਸਾਰੀਆਂ ਗੱਲਾਂ ਪੰਜਾਬ ਦੀ ਵਿਧਾਨ ਸਭਾ ਵਿੱਚ ਮੈਂ ਰੱਖਣੀਆਂ ਸੀ, ਪਰ ਮੈਨੂੰ ਸਮਾਂ ਦੇਣਗੇ ਤਾਂ ਤਾਂ ਨਾ। ਮੈਨੂੰ ਬੜਾ ਅਫਸੋਸ ਆ ਕਿ ਸਪੀਕਰ ਇੰਨੀ ਬਦਲਾਖੋਰੀ ਆ। ਤੁਹਾਨੂੰ ਪੰਜ ਮੁਕੱਦਮੇ ਭਗਵੰਤ ਮਾਨ ਝੂਠੇ ਦਰਜ ਕੀਤੇ, ਤੁਸੀਂ ਮੇਰੇ ਮੈਨੂੰ ਛੇ ਮਹੀਨੇ ਜੇਲ੍ਹ ਵਿੱਚ ਰੱਖਿਆ, ਤੁਹਾਡੀ ਹਲੇ ਆਤਮਾ ਨੂੰ ਸ਼ਾਂਤੀ ਨਹੀਂ ਮਿਲੀ। ਤੁਸੀਂ ਮੇਰੀ ਕਨਸਟੀਟੂਐਂਸੀ ਵਿੱਚ ਭੁਲੱਥ 'ਚ ਪਿਛਲੇ ਦੋ ਮਹੀਨਿਆਂ 'ਚ, ਮੈਂ ਮੇਰੇ ਕੋਲ ਸਾਰਾ ਡੇਟਾ ਵਾ, ਰਿਕਾਰਡ ਆ, ਮੈਂ ਜਲਦੀ ਉਹ ਪੇਸ਼ ਕਰੂੰਗਾ, ਨੌ ਐਫ ਆਈ ਆਰ ਦਰਜ ਕਰਕੇ ਘੱਟੋ ਘੱਟ ਨਹੀਂ ਤਾਂ ਪੱਚੀ ਤੋਂ ਉੱਤੇ ਇੰਪੋਰਟੈਂਟ ਆਦਮੀਆਂ ਨੂੰ ਤੁਸੀਂ ਉਹਨਾਂ ਪਰਚਿਆਂ ਵਿੱਚ ਨਾਮਜ਼ਦ ਕੀਤਾ, ਕਈਆਂ ਨੂੰ ਤੁਸੀਂ ਅਰੈਸਟ ਕੀਤਾ, ਕਈਆਂ ਨੂੰ ਜ਼ਮਾਨਤਾਂ ਲੈਣੀਆਂ ਪਈਆਂ। ਇਹ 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 ਕਿੱਥੋਂ ਦੀ ਆਮ ਆਦਮੀ ਆ ਜੀ? ਇਹ ਕਿੱਥੋਂ ਦੀ ਇਹ ਅੰਦੋਲਨ ਚੋਂ ਨਿਕਲੀ ਸਰਕਾਰ ਹੈ? ਇਸ ਤਰ੍ਹਾਂ ਨਾਲ ਤੁਸੀਂ ਪੰਜਾਬ ਦੀ ਆਵਾਜ਼ ਬੰਦ ਕਰਾਓਗੇ ਲੋਕਾਂ ਨੂੰ ਪੰਜਾਬ ਦੀ ਵਿਧਾਨ ਸਭਾ 'ਚ ਨਾਮਜ਼ਦ ਕਰਕੇ ਤੇ ਪੁਲਿਸ ਵਾਲਿਆਂ ਦੇ ਮੋਢਿਆਂ ਤੇ ਉਹਨਾਂ ਨੂੰ ਕਹੋ ਚੱਕ ਕੇ ਲੈ ਜਾਓ ਬਾਹਰ ਵਿਧਾਨ ਸਭਾ 'ਚੋਂ? ਇਹ ਤੁਹਾਡੀ ਜਮਹੂਰੀਅਤ ਹੈ? ਕੀ ਤੁਸੀਂ ਕੇਜਰੀਵਾਲ ਸਾਹਿਬ, ਭਗਵੰਤ ਮਾਨ ਤੇ ਮਿਸਟਰ ਸਿਸੋਡੀਆ, ਤੁਹਾਡੇ ਤੇ ਬੀਜੇਪੀ ਤੇ ਮੋਦੀ ਦੇ ਅੰਤਰ ਕੀ ਹੈ, ਮੈਨੂੰ ਦੱਸ ਦਿਓ। ਇੱਕ ਪਾਸੇ ਤੁਸੀਂ ਕਹਿੰਦੇ ਕਿ ਬੀਜੇਪੀ और मोदी तानाशाह है, वो ईडी और सीबीआई का मिसयूज करके हमारे को झूठे केसों में फंसा करके जेल में डाल रहे। ਤੁਸੀਂ ਕੀ ਕਰ ਰਹੇ ਹੋ? ਕੀ ਤੁਸੀਂ ਸਾਰੀ ਆਪੋਜੀਸ਼ਨ ਨੂੰ ਫੜ ਕੇ ਅੰਦਰ ਨਹੀਂ ਦਿੱਤਾ? ਕੀ ਤੁਸੀਂ ਜਿਹੜੇ ਕਾਰਕੁਨ ਸੀ, ਆਰਟੀਆਈ ਐਕਟਿਵਿਸਟ ਤੋਂ ਲੈ ਕੇ ਆਮ ਐਕਟਿਵਿਸਟ ਮਲਵਿੰਦਰ ਸਿੰਘ ਮਾਲੀ ਵਰਗੇ, ਕੀ ਤੁਸੀਂ ਫੜ ਕੇ ਜੇਲ੍ਹਾਂ 'ਚ ਨਹੀਂ ਦਿੱਤਾ? ਤੁਸੀਂ ਅੱਜ ਉੱਥੇ ਵਿਧਾਨ ਸਭਾ 'ਚ ਸਾਰੇ MLA ਕਹਿ ਰਹੇ ਸੀ ਗਰੀਬਾਂ ਦੇ ਹਿਤੈਸ਼ੀ ਆ ਜੀ, ਅਸੀਂ ਦਲਿਤਾਂ ਦੀ ਗੱਲ ਕਹਿਣਾ ਚਾਹੁੰਦੇ। ਕੀ ਤੁਹਾਡੇ ਪੰਜਾਬ ਦੇ ਵਿੱਚ ਪੁਲਿਸ ਝੂਠੇ ਪੁਲਿਸ ਮੁਕਾਬਲੇ ਨਹੀਂ ਕਰ ਰਹੀ? ਕੀ ਅਬੋਹਰ ਦੇ ਵਿੱਚ ਜਿਹੜੇ ਦੋ ਨੌਜਵਾਨ ਬਿਲਕੁਲ ਕਮਜ਼ੋਰ ਘਰਾਂ ਦੇ, ਦਲਿਤ ਪਰਿਵਾਰਾਂ ਦੇ, ਕੀ ਤੁਸੀਂ ਉਹਨਾਂ ਨੂੰ ਝੂਠੇ ਪੁਲਿਸ ਮੁਕਾਬਲਿਆਂ ਵਿੱਚ ਨਹੀਂ ਮਾਰਿਆ ਵਾ? ਕੀ ਤੁਸੀਂ ਸਾਡੇ ਪੰਜਾਬ ਦੇ ਵਿੱਚ ਐਨਐਸਏ ਵਰਗੇ ਕਾਲੇ ਕਾਨੂੰਨ ਲਾ ਕੇ, ਯੂਆਪਾ ਵਰਗੇ ਕਾਲੇ ਕਾਨੂੰਨ ਲਾ ਕੇ ਲੋਕਾਂ ਨੂੰ ਬਾਹਰਲੇ ਸੂਬਿਆਂ ਵਿੱਚ ਨਹੀਂ ਰੱਖਿਆ? ਤੁਹਾਡੇ ਤੇ ਬੀਜੇਪੀ ਦੇ ਤਾਨਾਸ਼ਾਹ ਰਾਜ ਵਿੱਚ ਮੈਨੂੰ ਫਰਕ ਦੱਸ ਦਿਓ। ਉੱਥੇ ਕਹਿੰਦੇ ਗੋਦੀ ਮੀਡੀਆ ਬਣਾ ਦਿਆ, ਸਾਰਾ ਪੰਜਾਬ ਦਾ ਮੀਡੀਆ ਹਾਈਜੈਕ ਹੋ ਚੁੱਕਾ ਅੱਜ ਟੋਟਲ। ਤੁਹਾਨੂੰ ਕੋਈ ਖਬਰ ਮੇਨ ਸਟ੍ਰੀਮ ਮੀਡੀਆ ਤੇ ਮੇਰੇ ਬਾਰੇ ਨਹੀਂ ਦਿਸੇਗੀ, ਤੁਹਾਨੂੰ ਮਜਬੂਰੀ 'ਚ ਦਿਖਾਉਣਾ ਪਊਗਾ, ਕਿਉਂਕਿ ਹੁਣ ਨਾਮਜ਼ਦ ਹੀ ਕਰਤਾ, ਮੈਨੂੰ ਕੱਢ ਹੀ ਦਿੱਤਾ, ਤਾਂ ਕਿਤੇ ਛੋਟੀ ਮੋਟੀ ਖਬਰ ਲਾ ਦੇਣਗੇ ਕਿ ਖਹਿਰੇ ਨੂੰ ਵਿਧਾਨ ਸਭਾ 'ਚੋਂ ਕੱਢਿਆ ਗਿਆ। ਲੇਕਿਨ ਸਾਰਾ ਮੇਨ ਸਟ੍ਰੀਮ ਮੀਡੀਆ ਲਗਭਗ ਇੱਕ ਹਜ਼ਾਰ ਕਰੋੜ ਰੁਪਏ ਦਾ ਪੈਸਾ ਸਾਡੀਆਂ ਪਬਲਿਸਿਟੀਆਂ ਤੇ, ਕੋਈ ਪੰਜਾਬ ਦਾ ਖੰਭਾ ਨਹੀਂ ਛੱਡਿਆ, ਕੋਈ ਗਲੀ, ਕੋਈ ਕੂਚਾ ਨਹੀਂ ਛੱਡਿਆ। ਇਹ ਖਰਚਿਆਂ ਤੇ ਪਰਚਿਆਂ ਦੀ ਸਰਕਾਰ ਸਾਬਤ ਹੋਈ ਆ। ਮੈਨੂੰ ਬੜਾ ਅੱਛਾ ਈਡੀਅਮ ਲੱਗਿਆ ਰਾਹੁਲ ਭੱਠਲ ਨੇ ਮੈਨੂੰ, ਮੈਂ ਉਹਦਾ ਦੇਖਿਆ, ਇੱਕ ਖਰਚੇ ਔਰ ਪਰਚੇ ਦੀ ਸਰਕਾਰ ਬਣ ਕੇ ਰਹਿ ਗਈ ਆ। ਆਪਣੇ ਵਿਰੋਧੀਆਂ ਦੇ ਉੱਤੇ ਪਰਚੇ ਤੇ ਸਾਡਾ ਪੰਜਾਬ ਦਾ ਖਜ਼ਾਨਾ ਲੁੱਟ ਕੇ ਬੇਤਹਾਸ਼ਾ ਪਬਲਿਸਿਟੀ ਤੇ ਲਾਇਆ ਜਾ ਰਿਹਾ। ਔਰ ਇਹ ਸੈਸ਼ਨ ਕੀ ਹੈ ਜੀ? ਇੱਕ ਦਿਨ ਦਾ ਸੈਸ਼ਨ ਸਿਰਫ, ਔਰ ਹਰ ਵਾਰ ਇੱਕ ਦਿਨ ਦਾ ਸੈਸ਼ਨ। ਪੁਰਾਣੀ ਪੰਜਾਬ ਦੀ ਵਿਧਾਨ ਸਭਾ ਦੀ ਵਰਕਿੰਗ ਇਸ ਤਰ੍ਹਾਂ ਸੀਗੀ ਕਿ ਸਾਲ ਵਿੱਚ ਤਿੰਨ ਸੈਸ਼ਨ ਆਇਆ ਕਰਦੇ, ਦਸ ਦਸ ਪੰਦਰਾਂ ਪੰਦਰਾਂ ਦਿਨ ਦੇ। ਪਹਿਲਾ ਹੁੰਦਾ ਬਜਟ ਇਜਲਾਸ ਮਾਰਚ ਮਹੀਨੇ 'ਚ, ਦੂਜਾ ਹੁੰਦਾ ਜੁਲਾਈ ਅਗਸਤ ਵਿੱਚ ਮੌਨਸੂਨ ਸੈਸ਼ਨ, ਯਾਨੀ ਕਿ ਬਰਸਾਤ ਬਰਸਾਤ ਦੀ ਰੁੱਤ ਵਿੱਚ, ਤੀਸਰਾ ਹੁੰਦਾ ਸਰਦ ਰੁੱਤ ਵਿੱਚ ਦਸੰਬਰ, ਨਵੰਬਰ ਦਸੰਬਰ ਦੇ ਵਿੱਚ। ਸਾਰੇ ਐਮਐਲਏਜ਼ ਆਪਣੇ ਆਪਣੇ ਹਲਕਿਆਂ ਦੀ ਗੱਲ ਕਹਿੰਦੇ, ਕੁਐਸਚਨ ਆਵਰ ਹੁੰਦਾ, ਜ਼ੀਰੋ ਆਵਰ ਹੁੰਦਾ, ਆਪਣੀ ਗੱਲ ਆਪਣੇ ਇਲਾਕਿਆਂ ਦੀ ਕਹਿੰਦੇ। ਪਰ ਇਹਨਾਂ ਨੇ ਪਿਛਲੇ ਚਾਰ ਸਾਲਾਂ 'ਚ ਇਸ ਪਵਿੱਤਰ ਵਿਧਾਨ ਸਭਾ ਦਾ ਵੀ ਜਨਾਜ਼ਾ ਕੱਢ ਕੇ ਰੱਖ ਦਿੱਤਾ, ਉਹਦਾ ਮਜ਼ਾਕ ਬਣਾ ਕੇ ਰੱਖਤਾ। ਇੱਕ ਦਿਨ ਦਾ ਸੈਸ਼ਨ ਪਹਿਲਾਂ ਸਭ ਤੋਂ ਬੁਲਾਇਆ ਜੀ, ਆਪਰੇਸ਼ਨ ਲੋਟਸ, ਬੀਜੇਪੀ ਹਮਾਰੀ ਪਾਰਟੀ ਕੇ ਐਮਐਲਏਜ਼ ਕੋ ਖਰੀਦ ਰਹੀ ਹੈ। ਵਿਧਾਨ ਸਭਾ 'ਚ ਲੈ ਆਏ ਸਭ ਕੁਝ, ਤੇ ਅੱਜ ਤੱਕ ਤੁਸੀਂ ਮੁੜ ਕੇ ਸੁਣਿਆ ਆਪਰੇਸ਼ਨ ਲੋਟਸ ਦਾ ਕੀ ਹੋਇਆ? ਉਹ ਪਤਾ ਨਹੀਂ ਕਿਹੜੇ ਕੋਨੇ ਵਿੱਚ ਰਾਜ ਭਵਨ 'ਚ ਸੜਿਆ। ਇਹਨਾਂ ਦਾ ਇੱਕ ਰੈਜ਼ੋਲੂਸ਼ਨ ਮਤਾ ਜਿਹੜਾ ਪਾਸ ਕੀਤਾ, ਉਹ ਪਿਆ ਹੋਵੇਗਾ। ਫਿਰ ਅਗਨੀਵੀਰ ਦਾ ਇੱਕ ਰੈਜ਼ੋਲੂਸ਼ਨ ਲਿਆਂਦਾ, ਇੱਕ ਡੇ ਇੱਕ ਵਨ ਡੇ ਸੈਸ਼ਨ। ਫਿਰ ਕਹਿੰਦੇ ਜੀ ਭਾਰਤ ਬੀਬੀਐਮਬੀ ਦਾ ਬੋਰਡ ਦੇ ਅਧਿਕਾਰ ਸਾਡੇ ਤੋਂ ਖੋਹ ਲਏ ਜੀ, ਸਾਡੇ ਤੇ ਧੱਕੇ ਨਾਲ ਸੀਆਈਐਸਐਫ ਲਾਤੀ ਜੀ, ਪੰਜਾਬ ਪੁਲਿਸ ਹਟਾਤੀ। ਉਹਦਾ ਇੱਕ ਸੈਸ਼ਨ ਬੁਲਾ ਲਿਆ, ਮਤਾ ਪਾਸ ਕਰਤਾ, ਉਹ ਪਤਾ ਨਹੀਂ ਕਿੱਥੇ ਧੱਕੇ ਖਾ ਰਿਹਾ ਵਾ, ਕਿੱਥੇ ਰੁਲ ਰਿਹਾ ਵਾ। ਆ ਮਨਰੇਗਾ ਦਾ ਅੱਜ ਕੀ ਆ? ਇੱਕ ਸੈਸ਼ਨ ਇੱਕ ਦਿਨ ਦਾ ਬੁਲਾ ਕੇ ਮਨਰੇਗਾ ਦੇ ਖਿਲਾਫ ਇੱਕ ਮਤਾ ਪਾਸ ਕਰਕੇ ਭੇਜ ਦੇਣਗੇ, ਲਿਖਤੀ ਇਹਨਾਂ ਦਾ ਮਤਾ। ਉਹ ਕਿਸੇ ਕੋਨੇ 'ਚ ਰਾਜ ਭਵਨ ਜਾਂ ਕਿਸੇ ਕੋਨੇ ਵਿੱਚ ਰਾਸ਼ਟਰਪਤੀ ਭਵਨ 'ਚ ਪਿਆ ਰਹੂ, ਕਿਸੇ ਦੀ ਸਿਹਤ ਤੇ ਕੀ ਅਸਰ ਹੈ? ਸੋ ਸਾਡਾ ਜਿਹੜਾ ਐਸਟੈਬਲਿਸ਼ ਪ੍ਰੈਕਟਿਸ ਸੀ ਵਿਧਾਨ ਸਭਾ ਦੀ, ਉਹ ਵੀ ਸਾਰੀ ਇਹਨਾਂ ਨੇ ਗੁੱਲ ਤੇ ਖਤਮ ਕਰਤੀ। ਪਹਿਲੀਆਂ ਨੂੰ ਕਹਿੰਦੇ ਸੀ ਜੀ ਮਗਰਲੇ ਸੈਸ਼ਨ ਨਹੀਂ ਕਰਦੇ ਜੀ, ਸਾਨੂੰ ਟਾਈਮ ਨਹੀਂ ਦਿੰਦੇ ਜੀ। ਆ ਵਿੱਚੇ ਹੀ ਚੀਮਾ, ਵਿੱਚੇ ਹੀ ਅਮਨ ਅਰੋੜਾ, ਵਿੱਚੇ ਹੀ ਕੁਲਤਾਰ ਸੰਧਵਾਂ, ਖਰੇ ਕਿੰਨੀਆਂ ਸਪੀਕਰ ਨੂੰ ਅਰਜ਼ੀਆਂ ਦਿੱਤੀਆਂ ਪਿਛਲੇ ਕਾਂਗਰਸ ਦੇ ਸਪੀਕਰ ਨੂੰ ਕਿ ਸਮਾਂ ਵਧਾਇਆ ਜਾਵੇ ਸੈਸ਼ਨ ਦਾ, ਤੇ ਆਪ ਆਏ ਤੇ ਮਗਰਲੀਆਂ ਸਾਰੀਆਂ ਸਰਕਾਰਾਂ ਦਾ ਰਿਕਾਰਡ ਤੋੜ ਦਿੱਤਾ। ਜੋ ਸੱਤਰ ਪਝੱਤਰ ਸਾਲ 'ਚ ਨਹੀਂ ਹੋਇਆ, ਉਹ ਇਹਨਾਂ ਦੇ ਪਿਓ ਦੇ ਪੁੱਤਾਂ ਨੇ ਕਰਕੇ ਦੇ ਦਿੱਤਾ। ਇੱਕ ਛੋਟੇ ਛੋਟੇ ਸੈਸ਼ਨ, ਇੱਕ ਇੱਕ ਦਿਨ ਦਾ ਸੈਸ਼ਨ, ਮੇਰੇ ਖਿਆਲ ਸਾਰੇ ਸਾਲ ਵਿੱਚ ਬਾਰਾਂ ਤੇਰਾਂ ਦਿਨ ਨਹੀਂ ਅਸੀਂ ਬੈਠੇ ਹੋਵਾਂਗੇ। ਜੇ ਅਸੀਂ ਵਿਧਾਨ ਸਭਾ 'ਚ ਬੈਠਾਂਗੇ ਨਹੀਂ ਤੇ ਆਪਣੇ ਇਲਾਕੇ ਤੇ ਆਪਣੇ ਲੋਕਾਂ ਤੇ ਆਪਣੇ ਮੁੱਦਿਆਂ ਦੀ ਗੱਲ ਕੀ ਕਰਾਂਗੇ? ਅਸਲ ਕਹਾਣੀ ਮੇਰੇ ਵੀਰੋ ਇਹ ਸੀਗੀ। ਪਰ ਅੰਤ ਵਿੱਚ ਮੈਂ ਇਹ ਕਹਿਣਾ ਚਾਹੁੰਦਾ, ਕੋਈ ਮੈਨੂੰ ਪਰਵਾਹ ਨਹੀਂ ਗੀ ਇਹਨਾਂ ਦੀ। ਪੰਜਾਹ ਵਾਰ ਮੈਨੂੰ ਨਾਮਜ਼ਦ ਕਰ ਸਪੀਕਰ ਕੁਲਤਾਰ, ਪੰਜਾਹ ਵਾਰ ਮੈਨੂੰ ਕੱਢ ਵਿਧਾਨ ਸਭਾ ਚੋਂ। ਜੇ ਪੰਜਾਬ ਦੀ ਗੱਲ ਕਰਨੀ, ਸਿੱਖਾਂ ਦੀ ਗੱਲ ਕਰਨੀ, ਗੁਰੂ ਸਾਹਿਬਾਨ ਦੀ ਗੱਲ ਕਰਨੀ, ਦਲਿਤਾਂ ਤੇ ਪਛੜੇ ਵਰਗਾਂ ਦੀ ਗੱਲ ਕਰਨ ਨੂੰ ਤੁਸੀਂ ਮਾੜਾ ਸਮਝਦੇ ਹੋ, ਤਾਂ ਫਿਰ ਖਹਿਰਾ ਮਾੜਾ ਵਾ। ਜੇ ਤੁਸੀਂ ਇਸ ਤਰ੍ਹਾਂ ਨਾਮਜ਼ਦ ਕਰਕੇ ਮੈਨੂੰ ਕੱਢ ਕੇ ਅਗਰ ਤੁਹਾਡੇ ਮਨ ਵਿੱਚ ਹੈ ਕਿ ਤੁਸੀਂ ਮੈਨੂੰ ਦਹਿਸ਼ਤ ਨਾਲ ਡਰਾ ਸਕਦੇ, ਤੁਹਾਡੀ ਬਹੁਤ ਵੱਡੀ ਗਲਤਫਹਿਮੀ ਆ। ਪਰਚੇ ਤੁਸੀਂ ਪਹਿਲਾਂ ਵੀ ਬਹੁਤ ਕੀਤੇ, ਅਗਾਂਹ ਵੀ ਕਰ ਲਓ ਜਿਹੜੇ ਤੁਹਾਡੀ ਜਾਨ ਲੱਗਦੀ ਆ, ਲੇਕਿਨ ਮੈਂ ਆਪਣੇ ਸੂਬੇ ਦੇ ਲੋਕਾਂ ਲਈ, ਆਪਣੇ ਹਕੂਕ ਲਈ, ਫੈਡਰਲ ਢਾਂਚੇ ਲਈ, ਵੱਧ ਅਧਿਕਾਰਾਂ ਲਈ ਕਮਿਟਡ ਹਾਂ ਔਰ ਮੈਂ ਆਪਣੀ ਗੱਲ ਜਿਹੜੀ ਲਗਾਤਾਰ ਕਹਿੰਦਾ ਰਹੂੰ। ਆਹ ਸੀ ਅੱਜ ਦਾ ਅਸਲ ਨਿਚੋੜ। ਤਾਂ ਮੈਂ ਫਿਰ ਜਦੋਂ ਮੈਨੂੰ ਉੱਥੋਂ ਉਹਨਾਂ ਨੇ ਅਲਟੀਮੇਟਲੀ ਰਿਮੂਵ ਕਰਾਤਾ ਵਿਧਾਨ ਸਭਾ ਚੋਂ, ਮੇਰੇ ਕੋਲ ਕੋਈ ਚਾਰਾ ਨਹੀਂ ਸੀਗਾ। ਮੈਂ ਉੱਥੋਂ ਬਾਹਰ, ਮੇਰੀ ਪਾਰਟੀ ਦੇ ਐਮਐਲਏਜ਼ ਨੇ ਬਹੁਤ ਸਹਾਇਤਾ ਕੀਤੀ, ਮੇਰੇ ਨਾਲ ਖੜੇ, ਉਹਨਾਂ ਨੇ ਕਾਫੀ ਹੱਦ ਤੱਕ ਧੱਕੇ ਧੱਕਾ ਮੁੱਕੀ, ਜ਼ੋਰ ਅਜਮਾਈ ਕੀਤੀ, ਪਰ ਮੈਂ ਨਹੀਂ ਸੀ ਚਾਹੁੰਦਾ ਕਿ ਮੈਂ ਕਿਸੇ ਹੋਰ ਦਾ ਇਮਤਿਹਾਨ ਲਵਾਂ। ਮੈਂ ਉਹਨਾਂ ਨੂੰ ਸਾਰਿਆਂ ਨੂੰ ਇਹੀ ਉਮੀਦ ਕੀਤੀ ਕਿ ਤੁਸੀਂ ਡਿਸਕਸ਼ਨ ਵਿੱਚ ਬੈਠੋ। ਮੈਨੂੰ ਨਾਮਜ਼ਦ ਕੀਤਾ, ਮੇਰੇ ਖਿਲਾਫ ਬਦਲਾਖੋਰੀ ਕੀਤੀ ਆ, ਮੈਨੂੰ ਇਹਨਾਂ ਨੇ ਨਫ਼ਰਤ ਦੀ ਭਾਵਨਾ ਨਾਲ ਕੱਢਿਆ। ਮੈਂ ਜਾਊਂਗਾ ਬਾਹਰ ਜਾ ਕੇ ਸਾਰੀ ਦੁਨੀਆ ਜਹਾਨ ਨੂੰ ਸੋਸ਼ਲ ਮੀਡੀਆ ਤੇ, ਕਿਉਂਕਿ ਮੇਰੀ ਦੂਜੀ ਅਖਬਾਰਾਂ ਨੇ ਤੇ ਖਬਰ ਬਹੁਤ ਘੱਟ ਆਉਣੀ ਹੈ, ਤਾਂ ਮੈਂ ਸੋਚਿਆ ਕਿ ਤੁਹਾਨੂੰ ਅੱਜ ਮੈਂ ਆਪਣੇ ਸਾਰਾ ਘਟਨਾਕ੍ਰਮ ਦੀ ਅਸਲ ਜੋ ਸੱਚਾਈ ਹੈ, ਜੋ ਮੇਰਾ ਨਾਮ ਜਿੱਦਾਂ ਭੇਜਿਆ ਗਿਆ, ਉਹ ਸਾਰੀ ਗੱਲ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਵਾਸਤੇ ਅੱਜ ਤੁਹਾਡੀ ਕਚਹਿਰੀ 'ਚ ਹਾਜ਼ਰ ਹੋਇਆ ਸੀਗਾ।
ਉਮੀਦ ਹੈ ਤੁਹਾਨੂੰ ਗੱਲਾਂ ਮੇਰੀਆਂ ਠੀਕ ਲੱਗਣਗੀਆਂ, ਤਾਂ ਸ਼ੇਅਰ ਇਸ ਨੂੰ ਵੱਧ ਤੋਂ ਵੱਧ ਕਰ ਦੇਣਾ ਤਾਂ ਕਿ ਮੈਨੂੰ ਮੇਨ ਸਟ੍ਰੀਮ ਮੀਡੀਆ ਦੀ ਬਹੁਤੀ ਲੋੜ ਹੀ ਨਾ ਪਵੇ। ਸੋਸ਼ਲ ਮੀਡੀਆ ਰਾਹੀਂ ਸਾਰਾ ਸੁਨੇਹਾ ਜਿਹੜਾ ਵਿਸ਼ਵ ਦੇ ਵਿੱਚ ਗੁਰੂ ਨਾਨਕ ਨਾਮ ਲੇਵਾ ਤੱਕ ਸਾਰਾ ਪਹੁੰਚ ਸਕੇ। ਮੇਰੇ ਨਾਲ ਜੁੜਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।